ਬਾਰਿਸ਼ ਕਿਤੇ ਹੋਰ ਹੁੰਦੀ ਹੈ ਪਰ ਸਲਾਬ ਇੱਧਰ ਆਉਂਦੀ ਹੈ। ਮੁੱਦਾ ਕੋਈ ਵੀ ਹੋਵੇ ਪਰ ਸੈਂਟਰ ਸ਼੍ਰੋਮਣੀ ਅਕਾਲੀ ਦਲ ਹੁੰਦਾ।
ਮੈਂਬਰ ਪਾਰਲੀਮੈਂਟ ਬਹੁਤ ਨੇ, ਬਹੁਤ ਵੱਡਾ ਹਾਊਸ ਹੈ, ਆਪਾਂ ਵੇਖਿਆ ਕੱਲ ਵਕਫ ਸੋਧ ਬਿੱਲ ਆਇਆ ਤੇ ਗੱਲ ਕਿਹਨੇ ਠਾਈ? ਜਿਹਦਾ ਇੱਕੋ ਹੀ ਐਮਪੀ ਹੈ, ਸ਼੍ਰੋਮਣੀ ਅਕਾਲੀ ਦਲ। ਜਿਸ ਲਹਿਜੇ ਨਾਲ, ਜਿਸ ਅੰਦਾਜ਼ ਨਾਲ ਬੀਬਾ ਹਰਸਿਮਰਤ ਕੌਰ ਬਾਦਲ ਨੇ ਉਹ ਕੱਲਾ ਕੱਲਾ ਸ਼ਬਦ ਕਿਹਾ, ਜਿੱਥੇ ਕੁੱਜੇ 'ਚ ਸਮੁੰਦਰ ਬੰਦ ਕੀਤਾ, ਉੱਥੇ ਭਾਰਤ ਸਰਕਾਰ ਦੀ ਅਸਲੀਅਤ ਸਾਹਮਣੇ ਲਿਆਂਦੀ। ਜੇ ਵਾਕਈ ਤੁਹਾਡੇ 'ਚ ਹਮਦਰਦੀ ਹੈ, ਆਓ ਧਾਰਾ ਪੱਚੀ ਬੀ 'ਚ ਸੋਧ ਕਰੋ। ਸਿੱਖ ਇੱਕ ਵੱਖਰੀ ਕੌਮ ਹੈ, ਸੀ ਤੇ ਰਹੂਗੀ, ਤੁਸੀਂ ਕਿਉਂ ਨਹੀਂ ਸੋਧ ਕਰਦੇ? ਤੇ ਜਦੋਂ ਯੋਗ ਆਗੂ ਸਰਦਾਰ ਸੁਖਬੀਰ ਸਿੰਘ ਬਾਦਲ ਆਪਦੇ ਪਿਤਾ ਪ੍ਰਕਾਸ਼ ਸਿੰਘ ਬਾਦਲ ਦੀ ਨਾਲ ਚੱਲਿਆ, ਤਾਂ ਕਿਸ ਤਰ੍ਹਾਂ ਤੁਸੀਂ ਸੰਗਤ ਦਰਸ਼ਨ ਤੇ ਦੇਸ਼ ਦੇ ਵਿੱਚ ਬਾਅਦ ਦੇ ਵਿੱਚ ਸਕੀਮਾਂ ਪਾਲਿਸੀਆਂ ਲਾਗੂ ਹੁੰਦੀਆਂ, ਪਹਿਲਾਂ ਇਹ ਪੰਜਾਬ ਤੋਂ ਸ਼ੁਰੂ ਹੁੰਦਾ ਗੁਰੂ ਨਾਨਕ ਦਾ ਸਿਧਾਂਤ, ਕਿਸੇ ਨੂੰ ਪੈਨਸ਼ਨ, ਆਟਾ ਦਾਲ, ਸਗਨ ਸਕੀਮ। ਇੱਕ ਸਿੱਖ ਨੁਮਾਇੰਦਾ ਬੀਬੀ ਹਰਸਿਮਰਤ ਕੌਰ ਆਵਾਜ਼ ਉਠਾਉਂਦੀ ਹੈ ਪਾਰਲੀਮੈਂਟ 'ਚ ਬੰਦੀ ਸਿੰਘਾਂ ਦੀ, ਤਾਂ ਦੇਸ਼ ਦਾ ਗ੍ਰਹਿ ਮੰਤਰੀ ਉੱਠ ਕੇ ਬੋਲਦਾ। ਆ ਦਸ ਸਾਲਾਂ 'ਚ ਬੀਬਾ ਹਰਸਿਮਰਤ ਕੌਰ ਬਾਦਲ ਹੀ ਨੇ ਜਿਨ੍ਹਾਂ ਨੇ ਗ੍ਰਹਿ ਮੰਤਰੀ ਨੂੰ ਟੋਕਿਆ ਕਿ ਸਾਡੇ ਨਾਲ ਧੱਕਾ ਕਰ ਰਹੇ ਹੋ। ਬਾਗੀ ਧੜਾ, ਦਾਗੀ ਧੜਾ ਜੋ ਆਪੋ ਆਪੇ ਬਣੇ, ਮੈਂ ਸਮਝਦਾ ਨਵੇਂ ਨਾਂ ਦੇ ਰੱਖਿਆ ਪੰਜ ਮੈਂਬਰੀ ਕਮੇਟੀ।
ਦਾਗੀ ਤੋਂ ਮੈਂ ਤਾਂ ਬਾਗੀ ਕਿਹਾ, ਤੁਸੀਂ ਨਾਲ ਦਾਗੀ ਲਾਤਾ।
ਦਾਗੀ ਤਾਂ ਇਹ ਸਿੰਘ ਸਾਹਿਬ ਹੀ ਕਹਿ ਰਹੇ ਸੀ ਨਾ, ਆਪ ਯਾਨੀ ਹਰਪ੍ਰੀਤ ਸਿੰਘ ਦਾ ਸ਼ਬਦ, ਉਹਨਾਂ ਨੂੰ ਇਕੱਠੇ ਕਰਨਾ ਹੀ ਨਹੀਂ ਅਕਾਲ ਤਖਤ ਸਾਹਿਬ ਦਾ ਕੰਮ ਹੈਗਾ। ਅਕਾਲ ਤਖਤ ਸਾਹਿਬ ਦਾ ਫਲਸਫਾ ਕਿ ਪੂਰੀ ਕੌਮ ਨੂੰ ਇਕੱਠਾ ਕਰਨਾ, ਇਹੀ ਬੰਦੀ ਛੋੜ ਦਿਵਸ ਤੇ ਕਿਹਾ ਸੀ ਤੇ ਇਹੀ ਉਹਦੇ ਦੋ ਤਰੀਕ ਨੂੰ। ਉਹਦੇ ਲੀਡਰਾਂ ਨੂੰ ਅਸੀਂ ਕਿਸੇ ਵੀ ਗੱਲ 'ਚ ਕਟਹਿਰੇ 'ਚ ਖੜਾ ਨਹੀਂ ਕਰ ਸਕੇ, ਉਹਨਾਂ ਦੇ ਚਿੱਟੇ ਦਾਮਨ ਤੇ ਦਾਗ ਨਹੀਂ ਲਾ ਸਕੇ, ਤਾਂ ਇਹ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਰਾਹੀਂ ਕਿ ਉਹਨਾਂ ਨੂੰ ਉਲਝਾ ਲਓ। ਗੱਲ ਚੁੱਲ੍ਹੇ ਸਮੇਟਣ ਦੀ ਹੈ। ਗਿਆਨੀ ਹਰਪ੍ਰੀਤ ਸਿੰਘ ਕੀ ਕਹਿ ਰਹੇ ਹੈ? ਸ਼ਿਵ ਸੈਨਾ ਵਾਲਾ ਹੱਲ ਕਰਾਂਗੇ, ਮਹਾਰਾਸ਼ਟਰ ਵਾਲਾ ਹੱਲ ਕਰਾਂਗੇ। ਇੱਕ ਪਾਸੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਕਹਿ ਰਹੇ ਹਾਂ ਕਿ ਭਾਈ ਮਨਿੰਦਰ ਸਿੰਘ ਸਰਸਾ ਜਾਂ ਬਾਗੀ ਜੋ ਰਹਿਤ ਮਰਿਆਦਾ ਦੀ ਪਾਲਣਾ ਨਹੀਂ ਕਰਦੇ, ਜੋ ਦਾੜ੍ਹੀ ਰੰਗਦੇ ਇੱਥੋਂ ਤੁਰ ਜਾਓ, ਕਿਉਂਕਿ ਤੁਹਾਨੂੰ ਸਜ਼ਾ ਵੀ ਨਹੀਂ ਦਿੰਦੇ ਅਸੀਂ, ਰਹਿਤ ਮਰਿਆਦਾ ਤੁਸੀਂ ਪਰਪੱਕ ਨਹੀਂ ਹੈਗੇ। ਪੰਦਰਾਂ ਮਿੰਟਾਂ ਬਾਅਦ ਕਮੇਟੀ 'ਚ ਕਿਹਨੂੰ ਪਾਉਣੇ ਹੋ? ਗੁਰਮਤਿ ਦੀ ਰਹਿਤ ਮਰਿਆਦਾ ਤੇ ਖਰਾ ਨਹੀਂ ਉਤਰਦਾ। ਮਨਪ੍ਰੀਤ ਸਿੰਘ ਇਆਲੀ, ਇਕਬਾਲ ਸਿੰਘ ਝੁੰਦਾ, ਜਿਹੜਾ ਨਾ ਗੁਰਮਤਿ ਦਾ ਧਾਰਨੀ ਹੈ, ਜਿਹਦੇ ਨਾਲ ਬੱਚੇ ਗੁਰਮਤਿ ਦੇ ਧਾਰਨੀ ਹੈ, ਕਲੀਨ ਸ਼ੇਪ ਹੈ, ਬੋਦੀਆਂ ਵਾਲੇ ਹੈ। ਅਕਾਲੀ ਦਲ ਨੂੰ ਖਤਮ ਕਰਨ ਵਾਸਤੇ, ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ ਸਾਡੇ ਸਿਧਾਂਤਾਂ ਨੂੰ ਚੇਂਜ ਕਰੋਗੇ ਤੁਸੀਂ, ਮਰਿਆਦਾ ਨੂੰ ਚੇਂਜ ਕਰੋਗੇ। ਗੁਟਕਾ ਸਾਹਿਬ ਦੀ ਸਹੁੰ ਖਾ ਕੇ ਮੁੱਕਰ ਰਹੇ ਹੈ, ਤਾਂ ਜਾ ਕੇ ਲੋਕਾਂ ਨੇ ਇਹਨੂੰ ਬਣਾਤਾ ਤੇ ਹੁਣ ਅੱਜ ਅਕਾਲ ਤਖਤ ਹੀ ਬਣ ਕੇ ਬਹਿ ਗਏ। ਤੁਸੀਂ ਉਹਨਾਂ ਦਾ ਸੋਸ਼ਲ ਅਕਾਊਂਟ ਚੈੱਕ ਕਰਿਆ ਕਰੋ, ਕੀ ਲਿਖਦੇ ਆ ਕਿ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਪੰਜ ਮੈਂਬਰੀ ਕਮੇਟੀ ਅਸੀਂ ਅਸੀਂ ਕਿੱਥੇ ਲਿਖਿਆ?
ਮੈਂ ਸਮਝਦਾ ਸਤਾਈ ਦੇ ਵਿੱਚ ਇੱਕ ਨਿਵੇਕਲੀ ਚੋਣ ਹੋਊ ਕਿ ਸ਼੍ਰੋਮਣੀ ਅਕਾਲੀ ਦਲ ਦਾ ਹਰਿਆਵਲ ਦਸਤਾ ਨੌਜਵਾਨ ਯੂਥ ਹੋਣਗੇ। ਅਕਾਲੀ ਦਲ ਖਤਮ ਲੋਕਾਂ ਦੇ ਦਿਲਾਂ 'ਚ ਘਰ ਕੀਤਾ ਹੋਇਆ।
ਹੂੰ
ਅਕਾਲੀ ਦਲ ਇੱਕ ਜਨੂਨ ਹੈ, ਅਕਾਲੀ ਦਲ ਇੱਕ ਜਜ਼ਬਾ, ਅਕਾਲੀ ਦਲ ਇੱਕ ਲਹਿਰ ਹੈ, ਅਕਾਲੀ ਦਲ ਇੱਕ ਲੋਕਾਂ ਦੇ ਜੋ ਅੰਦਰ ਦਿਲ ਹਿਰਦੇ ਦੇ ਜੋ ਉਭਾਰ ਹੈ, ਜੋ ਸੋਚ ਹੈ, ਜੋ ਰਾਏ ਆ, ਉਹਦਾ ਪ੍ਰਤੀਕ ਹੈ।
ਹੂੰ ਹੂੰ ਹੂੰ
ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਟਾਰਗੇਟ ਕੀਤਾ ਜਾ ਰਿਹਾ, ਦਿੱਲੀ ਵੱਲੋਂ ਵੀ, ਪੰਜਾਬ ਵੱਲੋਂ ਵੀ, ਕਾਂਗਰਸ ਵੱਲੋਂ ਵੀ, ਤੇ ਸਾਰੀਆਂ ਤਾਕਤਾਂ ਲੱਗੀਆਂ ਹੋਈਆਂ, ਪਰ ਉਹ ਗੁਰੂ ਦਾ ਸਿੱਖ ਅੱਠ ਮਹੀਨੇ ਤੋਂ ਘਰੇ ਬੈਠਾ ਤੇ ਕੌਮ ਦਾ ਚੰਗਾ ਲੋਚ ਰਿਹਾ। ਆਪਾਂ ਨਫ਼ਰਤ ਦੀ ਅੱਗ ਦੇ ਵਿੱਚ ਇੰਨੇ ਸੜ ਜਾਂਗੇ ਕਿ ਆਪਣਾ ਨੁਕਸਾਨ ਕਰ ਲਾਂਗੇ। ਦਿੱਲੀਓਂ ਭੇਜੇ ਜਾਂਦੇ ਆ ਆਪਦੇ ਬੰਦੇ ਸਰਕਾਰਾਂ ਵੱਲੋਂ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ, ਮੈਂ ਗਗਨ ਸ਼ੁਕਲਾ। ਪੰਜਾਬ ਦੀ ਪੰਥਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰਾਂਗੇ। ਲਗਾਤਾਰ ਪੰਜਾਬ ਜਾਂ ਕੇਂਦਰ ਦੇ ਕੇਂਦਰ ਬਿੰਦੂ ਤੇ ਇਸ ਵੇਲੇ ਗੱਲਬਾਤ ਸ਼੍ਰੋਮਣੀ ਅਕਾਲੀ ਦਲ ਦੀ ਹੋ ਰਹੀ ਹੈ। ਮੇਰੇ ਨਾਲ ਗੱਲਬਾਤ ਦੇ ਲਈ ਮੈਂਬਰ ਐਸਜੀਪੀਸੀ ਗੁਰਪ੍ਰੀਤ ਸਿੰਘ ਝੱਬਰ ਮੌਜੂਦ ਨੇ। ਝੱਬਰ ਸਾਹਿਬ, ਡੇਲੀ ਪੋਸਟ ਤੇ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ ਸ਼ੁਕਲਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਝੱਬਰ ਸਾਹਿਬ, ਬਾਰਿਸ਼ ਕਿਤੇ ਹੋਰ ਹੁੰਦੀ ਹੈ ਪਰ ਸਲਾਬ ਇੱਧਰ ਆਉਂਦੀ ਹੈ। ਮੁੱਦਾ ਕੋਈ ਵੀ ਹੋਵੇ ਪਰ ਸੈਂਟਰ ਸ਼੍ਰੋਮਣੀ ਅਕਾਲੀ ਦਲ ਹੁੰਦਾ, ਐਵੇਂ ਕਿਉਂ ਹੈ?
ਕਿਉਂਕਿ ਤੁਸੀਂ ਤਾਜ਼ਾ ਤਾਜ਼ੀ ਕੱਲ੍ਹ ਵੇਖਿਆ, ਕੱਲ੍ਹ ਦੀ ਉਦਾਹਰਨ ਹੈਗੀ ਹੈ, ਪਰ ਸ਼੍ਰੋਮਣੀ ਅਕਾਲੀ ਦਲ ਗੁਰੂ ਨਾਨਕ ਦੇਵ ਮਹਾਰਾਜ ਦੇ ਦੱਸੇ ਫਲਸਫੇ ਤੇ ਚੱਲਦਾ, ਬਾਬਰ ਨੂੰ ਜਾਬਰ ਕਹਿੰਦਾ।
ਹੂੰ ਹੂੰ
ਹਮੇਸ਼ਾ ਜੋ ਤਖਤ ਤੇ ਬੈਠਾ ਉਹਨੂੰ ਸੱਚ ਕਹਿਣ ਵਾਲਾ ਪਸੰਦ ਨਹੀਂ ਹੁੰਦਾ, ਤੇ ਅਕਾਲੀ ਦਲ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੇਧ ਲੈਂਦਾ।
ਹੂੰ ਹੂੰ
ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਪੈਦਾ ਹੋਈ ਇਹ ਜਥੇਬੰਦੀ ਹੈ।
ਹੂੰ
ਇਹ ਸਿੱਖ ਕੌਮ ਦੀ, ਖਾਸ ਕਰ ਪੰਜਾਬ ਦੀ, ਜਿੱਥੇ ਫੌਜ ਹੈ, ਬਾੜ ਹੈ, ਉੱਥੇ ਘੱਟ ਗਿਣਤੀ ਦੀ ਵੀ ਤਰਜਮਾਨੀ ਕਰਦੀ ਹੈ।
ਹੂੰ
ਦੇਸ਼ ਦੇ ਮੈਂਬਰ ਪਾਰਲੀਮੈਂਟ ਬਹੁਤ ਨੇ, ਬਹੁਤ ਵੱਡਾ ਹਾਊਸ ਹੈ।
ਹੂੰ
ਆਪਾਂ ਵੇਖਿਆ ਕੱਲ੍ਹ ਜਦੋਂ ਵਕਫ ਸੋਧ ਬਿੱਲ ਆਇਆ ਤੇ ਗੱਲ ਕਿਹਨੇ ਠਾਈ?
ਹੂੰ
ਜਿਹਦਾ ਇੱਕੋ ਹੀ ਐਮਪੀ ਹੈ, ਸ਼੍ਰੋਮਣੀ ਅਕਾਲੀ ਦਲ।
ਹੂੰ
ਜਿਸ ਲਹਿਜੇ ਨਾਲ, ਜਿਸ ਅੰਦਾਜ਼ ਨਾਲ ਬੀਬਾ ਹਰਸਿਮਰਤ ਕੌਰ ਬਾਦਲ ਨੇ ਉਹ ਕੱਲਾ ਕੱਲਾ ਸ਼ਬਦ ਕਿਹਾ, ਜਿੱਥੇ ਕੁੱਜੇ 'ਚ ਸਮੁੰਦਰ ਬੰਦ ਕੀਤਾ, ਉੱਥੇ ਭਾਰਤ ਸਰਕਾਰ ਦੀ ਅਸਲੀਅਤ ਸਾਹਮਣੇ ਲਿਆਂਦੀ
ਹੂੰ
ਤੇ ਨਾਲ ਦੱਸਿਆ ਕਿ ਕਿਸ ਤਰ੍ਹਾਂ ਤੁਸੀਂ ਡਰਾਮਾ ਕਰਕੇ ਉੱਪਰੋਂ ਹਮਦਰਦੀ ਤੇ ਅੰਦਰੋਂ ਖੰਜਰ ਫੇਰਦੇ ਹੋ।
ਹੂੰ ਹੂੰ
ਉਦਾਹਰਨ ਦਿੱਤੀ ਕਿ ਸਿੱਖ ਕੌਮ ਨਾਲ ਤੁਸੀਂ ਕਿਸ ਤਰ੍ਹਾਂ ਗੁਰਦੁਆਰਾ ਗਿਆਨ ਗੋਦੜੀ, ਮੰਗੂ ਮੱਠ ਅਤੇ ਸਾਰੇ ਗੁਰੂ ਘਰਾਂ ਦੀ ਤੇ ਨਾਲ ਹਰਿਆਣਾ ਗੁਰਦੁਆਰਾ committee, Patna Sahib board, Hazur Sahib board, Delhi committee, ਖਾਸ ਕਰ ਸਿੱਖ ਕੌਮ ਨਾਲ ਤੁਸੀਂ ਜ਼ਿਆਦਤੀਆਂ ਕੀਤੀਆਂ। ਜੇ ਵਾਕਈ ਤੁਹਾਡੇ 'ਚ ਹਮਦਰਦੀ ਹੈ, ਆਓ
ਹੂੰ
ਧਾਰਾ ਪੱਚੀ ਬੀ ਚ ਸੋਧ ਕਰੋ, ਸਿੱਖ ਇੱਕ ਵੱਖਰੀ ਕੌਮ ਹੈ ਸੀ ਤੇ ਰਹੂਗੀ, ਤੁਸੀਂ ਕਿਉਂ ਨਹੀਂ ਸੋਧ ਕਰਦੇ? ਪਰ ਉੱਥੇ ਨਹੀਂ। ਮੇਰਾ ਕਹਿਣ ਦਾ ਭਾਵ ਨਾ ਲਾਲਚ ਹੈ ਇਸ ਦੇ ਆਗੂਆਂ ਨੂੰ, ਨਾ ਡਰ ਹੈ, ਨਾ ਭੈ ਆ। ਇੱਕੋ ਹੀ ਗੱਲ ਕਿ ਜਿੱਥੇ ਅਤਿਆਚਾਰ ਹੋ ਰਿਹਾ, ਅਨਿਆਂ ਹੋ ਰਿਹਾ, ਧੱਕਾ ਹੋ ਰਿਹਾ, ਉੱਥੇ ਗੱਲ ਕਰਨੀ ਹੈ। ਤਾਈਓ ਫਿਰ ਸਾਰੀਆਂ ਫੋਰਸਾਂ, ਸਾਰੀਆਂ ਸਰਕਾਰਾਂ, ਸਾਰੀਆਂ ਤਾਕਤਾਂ ਦੀ ਅੱਖ ਹੁੰਦੀ ਹੈ ਕਿ ਇਸ ਜਮਾਤ ਨੂੰ ਕਮਜ਼ੋਰ ਕਰਕੇ ਰੱਖੀਏ, ਪਾੜ ਕੇ ਰੱਖੀਏ। ਜਦੋਂ ਵੀ ਦੇਸ਼ ਦੀ ਪਾਰਲੀਮੈਂਟ ਦਾ ਇਜਲਾਸ ਚੱਲਦਾ, ਕਿਸਾਨ ਦੀ ਗੱਲ, ਮਜ਼ਦੂਰ ਦੀ ਗੱਲ, ਵਪਾਰੀ ਦੀ ਗੱਲ, ਘੱਟ ਗਿਣਤੀ ਦੀ ਗੱਲ ਤਾਂ ਬੀਬਾ ਹਰਸਿਮਰਤ ਕੌਰ ਬਾਦਲ ਹੀ ਰੱਖਦੇ ਐ। ਕੱਲਾ ਇਹੀ ਨਹੀਂ ਵੀ ਰੌਲਾ ਪਾਉਣ ਹੀ ਜਾਣਦੇ ਐ ਅਕਾਲੀ, ਲਾਲਾ ਲਾਲਾ ਹੀ ਕਰਨੇ ਜਾਣਦੇ ਐ। ਕਿਉਂਕਿ ਪਿਛਲੇ ਸਮੇਂ 'ਚ ਵੇਖਿਆ ਨਾ, ਲਾਲਾ ਲਾਲਾ ਤਾਂ ਸਾਡੇ ਜਿਹੜਾ ਮੁੱਖ ਮੰਤਰੀ ਸੀ ਇਹਨੇ ਵੀ ਬਹੁਤ ਕੀਤੀ ਸੀ, ਪਰ ਜਦੋਂ ਲੋਕਾਂ ਨੇ ਸੇਵਾ ਦਿੱਤੀ ਤਾਂ ਹੁਣ ਤਾਂ ਆਪਾਂ ਵੇਖਦੇ ਹਾਂ ਲੋਕ ਕਿਵੇਂ ਤਰਾਹ ਤਰਾਹ ਕਰਦੇ ਐ। ਤੇ ਜਦੋਂ ਅਕਾਲੀ ਦਲ ਦੀ ਸੇਵਾ ਹੁੰਦੀ ਹੈ ਤਾਂ ਇੱਥੇ ਪੰਜਾਬ ਕਿੱਥੋਂ ਕਿੱਥੇ ਜਾਂਦਾ। ਤੁਸੀਂ ਸਤਾਨਵੇਂ ਤੋਂ ਦੋ ਤੱਕ ਵੀ ਵੇਖਿਆ, ਸੱਤ ਤੋਂ ਲੈ ਕੇ ਸਤਾਰਾਂ ਤੱਕ ਵੀ ਵੇਖਿਆ। ਸਤਾਨਵੇਂ ਤੋਂ ਪਹਿਲਾਂ ਤਾਂ ਚੱਲਣ ਨਹੀਂ ਦਿੱਤਾ ਸੀ ਪੰਜ ਸਾਲ ਅਕਾਲੀ ਦਲ ਨੂੰ। ਇਹ ਕਹਿ ਕੇ ਤੋੜਦੇ ਸੀ ਵੀ ਰੌਲਾ ਪਾਉਣ ਵਾਲੀ ਹੈ, ਇਹ ਲੜਨ ਵਾਲੀ ਨੇ। ਤੇ ਜਦੋਂ ਯੋਗ ਆਗੂ ਸਰਦਾਰ ਸੁਖਬੀਰ ਸਿੰਘ ਬਾਦਲ ਆਪਦੇ ਪਿਤਾ ਪ੍ਰਕਾਸ਼ ਸਿੰਘ ਬਾਦਲ ਦੀ ਨਾਲ ਚੱਲਿਆ ਤਾਂ ਕਿਸ ਤਰ੍ਹਾਂ ਤੁਸੀਂ ਸੰਗਤ ਦਰਸ਼ਨ ਤੇ ਦੇਸ਼ ਦੇ ਵਿੱਚ ਬਾਅਦ ਦੇ ਵਿੱਚ ਸਕੀਮਾਂ ਪਾਲਿਸੀਆਂ ਲਾਗੂ ਹੁੰਦੀਆਂ। ਪਹਿਲਾਂ ਇਹ ਪੰਜਾਬ ਤੋਂ ਸ਼ੁਰੂ ਹੁੰਦਾ ਗੁਰੂ ਨਾਨਕ ਦਾ ਸਿਧਾਂਤ, ਕਿਸੇ ਨੂੰ ਪੈਨਸ਼ਨ, ਆਟਾ ਦਾਲ, ਸਗਨ ਸਕੀਮ, ਹੋਰ ਵੱਡੀਆਂ ਸਹੂਲਤਾਂ।
ਇਹ ਬਹੁਤ ਪਰ ਝੱਬਰ ਸਾਹਿਬ, ਇਸ ਵੇਲੇ ਸਥਿਤੀ ਜਿਹੜੀ ਇਹ ਹੈ ਕਿ ਪੰਥਕ ਏਜੰਡੇ ਬਹੁਤ ਨੇ। ਇੱਕ ਪਾਸੇ ਤਾਂ ਤੁਹਾਡੀ ਭਰਤੀ ਮੁਹਿੰਮ ਹੈ, ਦੂਜੇ ਪਾਸੇ ਬਾਗੀ ਧੜਾ ਵੀ ਆਪਣੀ ਲਗਾਤਾਰ ਭਰਤੀ ਮੁਹਿੰਮ ਚਲਾ ਰਿਹਾ। ਦੇਖ ਸਕਦੇ ਹੋ ਮਨਪ੍ਰੀਤ ਇਆਲੀ ਨੇ, ਹੋਰ ਤਮਾਮ ਆਗੂ ਨੇ ਵੱਡੇ ਵੱਡੇ ਇਕੱਠ ਕਰ ਰਹੇ ਨੇ।
ਮੈਂ ਸਮਝਦਾ ਜਦੋਂ ਕੌਮ ਦੇ ਨੁਮਾਇੰਦੇ ਆਗੂ ਇਹ ਆਵਾਜ਼ ਦਿੰਦੇ ਆ ਨਾ
ਹੂੰ
ਕਿ ਸਰਕਾਰਾਂ ਸਾਡੇ ਪ੍ਰਬੰਧਾਂ 'ਚ ਦਖਲਅੰਦਾਜ਼ੀ ਕਰਦੀ ਹੈ, ਜਾਂ ਸਾਡੇ ਜਦੋਂ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਬਾਰੇ ਕਿਹਾ ਸੀ ਕਿ ਸਰਕਾਰਾਂ ਨਾਲ ਸਾਂਝ ਹੈ, ਉਹ ਚਿੰਤਾ ਯਾਰ ਕੀਤੀ ਸੀ, ਕੋਈ ਈਰਖਾ ਨਹੀਂ ਸੀ ਕਿ ਤੁਸੀਂ ਜੀ ਸਦਕੇ ਰੱਖੋ, ਸਰਕਾਰਾਂ ਨਾਲ ਸਾਂਝ ਰੱਖੋ, ਪਰ ਸਰਕਾਰਾਂ ਨਾਲ ਜੇ ਤੁਸੀਂ ਸਾਂਝ ਰੱਖਦੇ ਹੋ ਤਾਂ ਗੁਰੂ ਨਾਨਕ ਦੇ ਸਿਧਾਂਤ ਤੇ ਨਹੀਂ ਚੱਲ ਸਕਦੇ।
ਹੂੰ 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 ਹੂੰ
ਜੇ ਬੀਜੇਪੀ ਨਾਲ ਅਕਾਲੀ ਦਲ ਸਾਂਝ ਰੱਖਦਾ ਫਿਰ ਮਿਨਿਸਟਰੀ ਥੋੜਾ ਛੱਡਦਾ।
ਹੂੰ ਹੂੰ
ਜੇ ਸਿਧਾਂਤ ਪਰ ਸਿਧਾਂਤ ਤੋਂ ਪਰਾਂ ਹਟਦੇ ਸੀ, ਫਿਰ ਫਿਰ ਬਾਬਰ ਨੂੰ ਜਾਬਰ ਨਹੀਂ ਕਹਿ ਸਕਦੇ ਸੀ, ਫਿਰ ਆਪਦੇ ਕਿਸਾਨਾਂ ਨਾਲ ਨਹੀਂ ਖੜ ਸਕਦੇ ਸੀ, ਤੇ ਆਪਦੀ ਸਿੱਖ ਕੌਮ ਨਾਲ ਨਹੀਂ ਖੜ ਸਕਦੇ ਸੀ। ਤੇ ਜੇ ਸਿਧਾਂਤ ਤੇ ਚੱਲਣਾ, ਸਰਕਾਰ ਨਾਲ ਲੜਨਾ ਪਊ। ਪਰ ਇੱਥੇ ਸਾਡੇ ਜਥੇਦਾਰ ਸਾਹਿਬ ਸਾਬਕਾ ਕਹਿ ਰਹੇ ਆ ਕਿ ਹਾਂ ਮੇਰੀ ਸੈਂਟਰ ਨਾਲ ਹੈ, ਰੱਖੋ ਜੀ, ਪਰ ਜਦੋਂ ਸਾਡੇ ਨੌਜਵਾਨਾਂ ਤੇ ਐਨ ਐਸ ਏ ਲਾ ਰਹੇ ਹੈ, ਜਦੋਂ ਸਾਡੇ ਬੰਦੀ ਸਿੰਘਾਂ ਤੇ ਮੈਂ ਸਮਝਦਾ ਨੋਟੀਫਿਕੇਸ਼ਨ ਕਰਕੇ ਵੀ ਮੁੱਕਰ ਕੇ ਨਹੀਂ ਛੱਡ ਰਹੇ। ਤੇ ਸਮਾਂ ਦੀ ਜੇ ਇੱਕ ਸਿੱਖ ਨੁਮਾਇੰਦਾ ਬੀਬੀ ਹਰਸਿਮਰਤ ਕੌਰ ਆਵਾਜ਼ ਉਠਾਉਂਦੀ ਹੈ ਪਾਰਲੀਮੈਂਟ 'ਚ ਬੰਦੀ ਸਿੰਘਾਂ ਦੀ, ਤਾਂ ਦੇਸ਼ ਦਾ ਗ੍ਰਹਿ ਮੰਤਰੀ ਉੱਠ ਕੇ ਬੋਲਦਾ। ਮੇਰਾ ਕਹਿਣ ਦਾ ਭਾਵ ਆ ਦਸ ਸਾਲਾਂ 'ਚ ਬੀਬਾ ਹਰਸਿਮਰਤ ਕੌਰ ਬਾਦਲ ਹੀ ਨੇ ਜਿਨ੍ਹਾਂ ਨੇ ਗ੍ਰਹਿ ਮੰਤਰੀ ਨੂੰ ਟੋਕਿਆ ਕਿ ਸਾਡੇ ਨਾਲ ਧੱਕਾ ਕਰ ਰਹੇ ਹੋ। ਇਸ ਕੌਮ ਦੇ ਸਿਧਾਂਤ ਦਾ ਵੱਡਾ ਹੋਣ ਕਰਕੇ ਕੌਮ ਨੂੰ ਬਖੇੜਨ ਦੀ, ਪਾੜਨ ਦੀਆਂ ਸਾਜ਼ਿਸ਼ਾਂ ਰਚਦੀਆਂ, ਜਿਵੇਂ ਕਿ ਹੁਣ ਚੱਲ ਰਿਹਾ। ਤੁਸੀਂ ਗੱਲ ਕੀਤੀ ਹੈ ਕਿ ਜਿਹੜੀ ਆ ਬਾਗੀ ਧੜਾ, ਦਾਗੀ ਧੜਾ ਜੋ ਆਪੋ ਆਪ ਆਪੇ ਬਣੇ, ਮੈਂ ਸਮਝਦਾ ਨਵੇਂ ਨਾਂ ਦੇ ਰੱਖਿਆ ਪੰਜ ਮੈਂਬਰੀ ਕਮੇਟੀ।
ਦਾਗੀ ਤੋਂ ਮੈਂ ਤਾਂ ਬਾਗੀ ਕਿਹਾ, ਤੁਸੀਂ ਨਾਲ ਦਾਗੀ ਲਾਤਾ।
ਦਾਗੀ ਤਾਂ ਇਹ ਸਿੰਘ ਸਾਹਿਬ ਹੀ ਕਹਿ ਰਹੇ ਸੀ ਨਾ, ਆਪ ਗਿਆਨੀ ਹਰਪ੍ਰੀਤ ਸਿੰਘ ਦਾ ਸ਼ਬਦ ਦਿੱਤਾ ਹੋਇਆ ਦਾਗੀ ਬਾਗੀ। ਮੇਰਾ ਕਹਿਣ ਦਾ ਭਾਵ ਕਿ ਕਿਤੇ ਵੀ ਨਹੀਂ ਹੈਗਾ ਪੰਜ ਮੈਂਬਰੀ ਕਮੇਟੀ, ਨਾ ਕਿਤੇ ਰਿਕਾਰਡ ਦੇ ਵਿੱਚ ਹੈ, ਕਿਤੇ ਵੀ ਨਹੀਂ ਹੈਗਾ। ਲਿਖਤੀ ਜਿਹਨਾਂ ਨੂੰ ਕਹਾਂਗੇ ਦਿਖਾਓ ਕਿਤੇ। ਤੇ ਅੱਜ ਤਾਂ ਬੜੇ ਮੈਂ ਸਮਝਦਾ ਅਸੀਂ ਤਾਂ ਉਸ ਦਿਨ ਤੋਂ ਹੀ ਰੌਲਾ ਪਾ ਰਹੇ ਹਾਂ। ਤੇ ਕੱਲ ਤਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਵੀ ਮੰਗ ਕਰੀ ਹੈ ਸਿੰਘ ਸਾਹਿਬ ਤੋਂ।
ਕਿਸ ਗੱਲ ਦੀ?
ਵੀ ਕਲੀਅਰ ਕਰੋ। ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗਾਜੀਆਂ ਨੂੰ ਬੇਨਤੀ ਕੀਤੀ ਹੈ ਕਿ ਕਿੱਥੇ ਹੈ ਪੰਜ ਮੈਂਬਰੀ ਕਮੇਟੀ?
ਹੂੰ
ਅਸੀਂ ਤਾਂ ਕਿਤੇ ਵੇਖਿਆ ਸੁਣਿਆ ਨਹੀਂ। ਤੇ ਇਹ ਆਪਣੇ ਆਪ ਨੂੰ ਕਹਿ ਰਿਹਾ ਪੰਜ ਮੈਂਬਰੀ। ਹਾਂ, ਸੱਤ ਮੈਂਬਰੀ ਨਿਗਰਾਨ ਕਮੇਟੀ ਸੀ ਜਿਹਦੇ ਮੁਖੀ ਸਰਦਾਰ ਹਰਜਿੰਦਰ ਸਿੰਘ ਧਾਮੀ ਸੀਗੇ, ਪਰ ਉਹ ਵੀ ਪੂਰੇ ਪੰਥ ਨੂੰ ਇਕੱਠੇ ਕਰਨ ਦੀ ਗੱਲ ਕੀਤੀ ਸੀ। ਕਿਤੇ ਇਹ ਨਹੀਂ ਕਿਹਾ ਵੀ ਆ ਜਿਹੜੇ ਅਕਾਲੀ ਦਲ ਦੇ ਵਿੱਚੋਂ ਭੱਜਿਆ ਬੀਜੇਪੀ ਨਾਲ ਰਲ ਕੇ ਸੱਤਾ ਪ੍ਰਾਪਤੀ ਵਾਸਤੇ, ਸੱਤਾ ਲਾਲਸਾ ਵਾਸਤੇ ਜਾਂ ਅਕਾਲੀ ਦਲ ਨੂੰ ਰੋਕਣ ਵਾਸਤੇ, ਤੇ ਉਹਨਾਂ ਨੂੰ ਇਕੱਠੇ ਕਰਨਾ ਹੀ ਨਹੀਂ ਅਕਾਲ ਤਖਤ ਸਾਹਿਬ ਦਾ ਕੰਮ ਹੈਗਾ। ਅਕਾਲ ਤਖਤ ਸਾਹਿਬ ਦਾ ਫਲਸਫਾ ਕਿ ਪੂਰੀ ਕੌਮ ਨੂੰ ਇਕੱਠਾ ਕਰਨਾ, ਇਹੀ ਬੰਦੀ ਛੋੜ ਦਿਵਸ ਤੇ ਕਿਹਾ ਸੀ ਤੇ ਇਹੀ ਉਹਦੇ ਦੋ ਤਰੀਕ ਨੂੰ। ਪਰ ਜਿਵੇਂ ਅਸੀਂ ਕਿਹਾ, ਮੇਰੀ ਗੱਲ ਵਿੱਚ ਰਹਿ ਗਈ ਕਿ ਈਰਖਾ ਨਹੀਂ ਹੈਗੀ, ਪਰ ਇਹ ਤਾਕਤਾਂ ਆਪਦੀ ਦੁਰਵਰਤੋਂ ਕਰਕੇ ਸਾਡੀ ਉਸ ਜਥੇਬੰਦੀ ਦਾ ਨੁਕਸਾਨ ਕਰਦੀਆਂ, ਸਾਜ਼ਿਸ਼ਾਂ ਕਰਦੀਆਂ। ਜਿਵੇਂ ਕਿ ਜਦੋਂ ਤੋਂ ਚੌਦਾਂ ਤੋਂ ਉਹਨਾਂ ਦਾ ਨਿਸ਼ਾਨਾ ਇਹੀ ਹੈ ਕਿ ਪੰਜਾਬ ਤੇ ਅਸੀਂ ਕਬਜ਼ਾ ਕਰਨਾ, ਪੰਜਾਬ ਤੇ ਸਰਕਾਰ ਬਣਾਉਣੀ ਹੈ, ਕਿਉਂਕਿ ਇੱਥੋਂ ਦੇ ਲੋਕ ਗੁਰੂ ਨਾਨਕ ਦੇ ਸਿਧਾਂਤ ਤੋਂ ਲੈ ਕੇ ਕਿ ਸ਼ੁਰੂ ਕਰਕੇ ਬਾਬਰ ਨੂੰ ਜਾਬਰ ਕਹਿੰਦੇ ਆ। ਸੋ ਇਸ ਕਰਕੇ ਇਹਨਾਂ ਨੂੰ ਕੰਟਰੋਲ ਕਰਨਾ ਸਰਕਾਰ ਰਾਹੀਂ। ਤੇ ਸੱਤ ਸਤਾਰਾਂ ਤੋਂ ਲੈ ਕੇ ਬਾਈ ਤੱਕ ਕਾਂਗਰਸ ਨੇ ਡੱਕਾ ਨਹੀਂ ਤੋੜਿਆ, ਲੋਕਾਂ ਨੇ ਵੇਖ ਲਿਆ। ਬਾਈ ਤੋਂ ਲੈ ਕੇ ਸਤਾਰਾਂ ਤੱਕ, ਸਤਾਈ ਤੱਕ ਨਵੇਂ ਵੇਖ ਲਏ। ਤੇ ਹੁਣ ਕੌਣ ਆਊ? ਲੋਕਾਂ ਨੂੰ ਪਤਾ ਹੈ, ਸਰਕਾਰ ਨੂੰ ਪਤਾ ਹੈ ਕਿ ਲੋਕਾਂ ਦੀ ਜਮਾਤ ਅਕਾਲੀ ਦਲ ਜੋ ਇਹਨਾਂ ਪਿੱਛੇ ਲੜਦਾ ਵੀ ਹੈ, ਜਿਨ੍ਹਾਂ ਨੇ ਇੱਥੇ ਏਅਰਪੋਰਟ ਬਣਾਏ, ਸੜਕਾਂ ਬਣਾਈਆਂ, ਆਪਾਂ ਵੇਖਦੇ ਹਾਂ ਵੱਡੇ ਵੱਡੇ ਸ਼ੋਰੂਮ, ਆਊਟਲੈਟ ਆਪਾਂ ਵੇਖਦੇ ਹਾਂ। ਤੇ ਨਾਲ ਹੀ ਕਿ ਕਿਸ ਤਰ੍ਹਾਂ ਜੇ ਕਿਸੇ ਨੇ ਨੌਜਵਾਨ ਨੇ ਮੰਗ ਕੀਤੀ ਕਿ ਮੈਂ ਕਬੱਡੀ ਖੇਡਣ ਦਾ ਸ਼ੌਂਕ ਹੈ, ਤਾਂ ਕਬੱਡੀ ਵਰਲਡ ਕੱਪ ਚੱਲ ਪਿਆ। ਜੇ ਕਿਸੇ ਬੀਬੀ ਨੇ ਮੰਗ ਕੀਤੀ ਕਿ ਮੈਂ ਹਜੂਰ ਸਾਹਿਬ ਜਾਣਾ ਦਰਸ਼ਨ ਕਰਨ, ਤਾਂ ਮੁੱਖ ਮੰਤਰੀ ਤੀਰਥ ਯਾਤਰਾ ਚੱਲ ਪਈ। ਮੇਰਾ ਕਹਿਣ ਦਾ ਭਾਵ ਕਿ ਯਾਦਗਾਰਾਂ, ਬਾਬਾ ਬੰਦਾ ਸਿੰਘ ਬਹਾਦਰ ਦੀ ਯਾਦਗਾਰ ਬਣੀ ਹੈ ਚੱਪੜ ਚਿੜੀ ਦੇ ਵਿੱਚ, ਤੁਸੀਂ ਅੱਜ ਕੈਮਰੇ ਲੈ ਕੇ ਜਾਇਓ ਉੱਥੇ।
ਬਿਲਕੁਲ।
ਅਕਾਲੀ ਦਲ ਨੇ ਬਣਾਤੀ ਯਾਦਗਾਰ, ਤੇ ਦਸ ਸਾਲ ਹੋ ਗਏ ਇੱਥੇ ਸਰਕਾਰਾਂ ਬਦਲਦੀਆਂ ਨੂੰ, ਉੱਥੇ ਲਿਫਟ ਨਹੀਂ ਚਲਾ ਸਕੇ, ਲਿਫਟ ਵੀ ਨਹੀਂ ਵਿੱਚ ਚਲਾ ਸਕੇ।
ਹੂੰ
ਰੋਡ ਬਣੀ ਹੈ ਬਠਿੰਡੇ ਤੋਂ ਲੈ ਕੇ ਅੰਮ੍ਰਿਤਸਰ ਸਾਹਿਬ ਤੱਕ, ਮਖੂ ਦੇ ਵਿੱਚ ਇੱਕ ਪੁਲ ਨਹੀਂ ਬਣਿਆ, ਉਹ ਵਿਚਾਲੇ ਪਿਆ, ਪੁਲ ਨਹੀਂ ਬਣਾ ਸਕਿਆ। ਮੇਰਾ ਕਹਿਣ ਦਾ ਭਾਵ ਲੋਕਾਂ ਦੇ ਮਨਾਂ 'ਚ ਇਹ ਗੱਲ ਕਲੀਅਰ ਹੈ ਕਿ ਦਸ ਸਾਲ ਹੋ ਗਏ, ਬਹੁਤ ਗੁੰਮਰਾਹ ਹੋ ਗਏ, ਹੁਣ ਆਪਣਿਆਂ ਨੂੰ ਲੈ ਕੇ ਆਈਏ ਜੋ ਆਪਣੇ ਆਪਣਾ ਸਵਾਰਦੇ ਹੈ, ਚੰਗਾ ਕਰਦੇ ਹੈ ਅਕਾਲੀ ਦਲ। ਫਿਰ ਉਹ ਰੁਕੂਗਾ ਕਿਵੇਂ ਜੀ? ਉਹਦੇ ਲੀਡਰਾਂ ਨੂੰ ਅਸੀਂ ਕਿਸੇ ਵੀ ਗੱਲ 'ਚ ਕਟਹਿਰੇ 'ਚ ਖੜਾ ਨਹੀਂ ਕਰ ਸਕੇ, ਉਹਨਾਂ ਦੇ ਚਿੱਟੇ ਦਾਮਨ ਤੇ ਦਾਗ ਨਹੀਂ ਲਾ ਸਕੇ। ਤਾਂ ਇਹ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਰਾਹੀਂ ਕਿ ਉਹਨਾਂ ਨੂੰ ਉਲਝਾ ਲਓ। ਕਿਸ ਤਰ੍ਹਾਂ ਗੱਲ ਚੁੱਲ੍ਹੇ ਸਮੇਟਣ ਦੀ ਹੈ। ਤੇ ਗਿਆਨੀ ਹਰਪ੍ਰੀਤ ਸਿੰਘ ਕੀ ਕਹਿ ਰਹੇ ਹੈ ਕਿ ਸ਼ਿਵ ਸੈਨਾ ਵਾਲਾ ਹੱਲ ਕਰਾਂਗੇ, ਮਹਾਰਾਸ਼ਟਰ ਵਾਲਾ ਹੱਲ ਕਰਾਂਗੇ। ਤੇ ਫਿਰ ਪਹਿਲੀ ਪਰਚੀ ਕਟਾਉਂਦੇ ਆ। ਪਹਿਲੀ ਪਰਚੀ ਕੀ ਸਿੰਘ ਸਾਹਿਬ ਜੀ ਕਹੀਏ ਕਿ ਤੁਸੀਂ ਇਸ ਧੜੇ ਦੇ ਹੋ ਜਿਹੜੇ ਤੁਹਾਨੂੰ ਪਹਿਲਾਂ ਇਹ ਸਮਝਦੇ ਸੀ ਕਿਤੇ ਖਬਣੀ ਤੁਸੀਂ ਸਾਂਝੇ ਹੋ ਤੇ ਹੁਣ ਤੋਂ ਇੱਕ ਧੜੇ ਦੇ ਬਣ ਕੇ। ਦੂਜਾ ਕਿ ਦੋ ਤਰੀਕ ਨੂੰ ਜੋ ਇਹਨਾਂ ਨੇ ਮਰਿਆਦਾ ਦਾ ਘਾਣ ਕੀਤਾ, ਇੱਕ ਪਾਸੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਕਹਿ ਰਹੇ ਹਾਂ ਕਿ ਭਾਈ ਮਨਿੰਦਰ ਸਿੰਘ ਸਰਸਾ ਜਾਂ ਬਾਗੀ ਜੋ ਰਹਿਤ ਮਰਿਆਦਾ ਦੀ ਪਾਲਣਾ ਨਹੀਂ ਕਰਦੇ, ਜੋ ਦਾੜ੍ਹੀ ਰੰਗਦੇ ਇੱਥੋਂ ਤੁਰ ਜਾਓ, ਕਿਉਂਕਿ ਤੁਹਾਨੂੰ ਸਜ਼ਾ ਵੀ ਨਹੀਂ ਦਿੰਦੇ ਅਸੀਂ, ਰਹਿਤ ਮਰਿਆਦਾ ਤੁਸੀਂ ਪਰਪੱਕ ਨਹੀਂ ਹੈਗੇ। ਪੰਦਰਾਂ ਮਿੰਟਾਂ ਬਾਅਦ ਕਮੇਟੀ 'ਚ ਕਿਹਨੂੰ ਪਾਉਣੇ ਹੋ? ਜੋ ਦਾੜ੍ਹੀ ਰੰਗਦਾ, ਜੋ ਗੁਰਮਤ ਦੀ ਰਹਿਤ ਮਰਿਆਦਾ ਤੇ ਖਰਾ ਨਹੀਂ ਉਤਰਦਾ, ਮਨਪ੍ਰੀਤ ਸਿੰਘ ਇਆਲੀ, ਇਕਬਾਲ ਸਿੰਘ ਝੁੰਦਾ, ਜਿਹੜਾ ਨਾ ਗੁਰਮਤ ਦਾ ਧਾਰਨੀ ਹੈ, ਜਿਹਦੇ ਨਾਲ ਬੱਚੇ ਗੁਰਮਤ ਦੇ ਧਾਰਨੀ ਹੈ, ਕਲੀਨ ਸ਼ੇਪ ਹੈ, ਬੋਦੀਆਂ ਵਾਲੇ ਹੈ, ਤੇ ਉਹ ਪੰਥ ਨੂੰ ਕਿਵੇਂ ਸੇਧ ਦੇਣਗੇ?
ਕੌਣ ਹੈ ਜੀ?
ਮੇਰਾ ਕਹਿਣ ਦਾ ਭਾਵ ਸਿਧਾਂਤ ਚੇਂਜ ਕਰੋਗੇ ਅਕਾਲੀ ਦਲ ਨੂੰ ਖਤਮ ਕਰਨ ਵਾਸਤੇ, ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਸਤੇ ਸਾਡੇ ਸਿਧਾਂਤਾਂ ਨੂੰ ਚੇਂਜ ਕਰੋਗੇ ਤੁਸੀਂ, ਮਰਿਆਦਾ ਨੂੰ ਚੇਂਜ ਕਰੋਗੇ। ਇਸ ਹੱਦ ਤੱਕ ਤੁਹਾਨੂੰ ਨਸ਼ਾ ਹੋ ਗਿਆ ਸੱਤਾ ਦਾ, ਇਸ ਤੱਕ ਹੰਕਾਰ ਹੋ ਗਿਆ ਥਾਪੜਾ ਸਾਨੂੰ। ਸੋ ਇਸ ਕਰਕੇ ਕੌਮ ਸਮਝ ਰਹੀ ਹੈ, ਅਸੀਂ ਉਸ ਦਿਨ ਤੋਂ ਹੀ ਕਹਿ ਰਹੇ ਹਾਂ। ਦੂਜਾ ਉਦਾਹਰਨ ਕੀ ਦਿੱਤੀ ਜਾ ਰਹੀ ਹੈ? ਕਹਿੰਦੇ ਜੀ ਪੁਰਾਣੀ ਲੀਡਰਸ਼ਿਪ ਆਧਾਰ ਗਵਾ ਚੁੱਕੀ ਹੈ। ਤੇ ਜਦੋਂ ਅਕਾਲੀ ਸਰਕਾਰ ਸੀ ਜੋਬਨ ਤੇ ਦੁਬਾਰੇ ਬਾਰਾਂ ਚ ਆਈ ਹੈ, ਸਭ ਤੋਂ ਪਹਿਲਾਂ ਦਾਖਾ ਹਲਕੇ ਚ ਚੌਦਾਂ ਦੇ ਵਿੱਚ ਲੋਕ ਸਭਾ ਦੇ ਵਿੱਚ ਤੀਜੇ ਨੰਬਰ ਤੇ ਕੌਣ ਆਇਆ? ਜੋ ਉੱਥੋਂ ਦੀ ਮਨਪ੍ਰੀਤ ਸਿੰਘ ਇਆਲੀ। ਪਹਿਲੇ ਨੰਬਰ ਤੇ ਫੂਲਕਾ ਸਾਹਿਬ, ਦੂਜੇ ਨੰਬਰ ਤੇ ਬੈਂਸ ਤੇ ਤੀਜੇ ਨੰਬਰ ਤੇ ਉੱਥੋਂ ਹੀ ਉਹਦੀ ਨਕਾਰਤਾ ਲੋਕਾਂ ਨੇ ਦਾਖਾ ਹਲਕੇ ਤੋਂ। ਤੇ ਨਾਲ ਹੀ ਲੈਂਡ ਮਾਫੀਆ, ਬੜਾ ਮਾਫੀਆ ਕਿਹਾ ਸੀ। ਫਿਰ ਉਸ ਤੋਂ ਬਾਅਦ ਸਤਾਰਾਂ ਆ ਗਈ, ਉਦੋਂ ਨਕਾਰਤਾ ਫੂਲਕਾ ਸਾਹਿਬ ਜਿੱਤਿਆ, ਤੇ ਫਿਰ ਉੱਨੀ ਆ ਗਈ, ਉਦੋਂ ਨਕਾਰਤਾ। ਇਹ ਤਾਂ ਅਕਾਲੀ ਦਲ ਜਿਮਨੀ ਚੋਣ 'ਚ ਸਮੁੱਚੀ ਲੀਡਰਸ਼ਿਪ ਵਰਕਰ ਪੰਜਾਬ ਦੇ ਉੱਥੇ ਜਾ ਕੇ ਬਹਿ ਗਏ, ਘਰ ਘਰ ਜਾ ਕੇ ਲੋਕਾਂ ਨੂੰ ਬੇਨਤੀ ਕੀਤੀ ਕਿ ਪੰਥ ਦੀ ਜਮਾਤ ਨੂੰ ਜਿਤਾਓ, ਤੁਹਾਡੇ ਨਾਲ ਕੀ ਹੋ ਰਿਹਾ, ਗੁਟਕਾ ਸਾਹਿਬ ਦੀ ਸਹੁੰ ਖਾ ਕੇ ਮੁੱਕਰ ਰਹੇ ਹੈ, ਤੇ ਤਾਂ ਜਾ ਕੇ ਲੋਕਾਂ ਨੇ ਇਹਨੂੰ ਬਣਾਤਾ। ਤੇ ਹੁਣ ਅੱਜ ਅਕਾਲ ਤਖਤ ਹੀ ਬਣ ਕੇ ਬਹਿ ਗਏ। ਤੁਸੀਂ ਉਹਨਾਂ ਦਾ ਸੋਸ਼ਲ ਅਕਾਊਂਟ ਚੈੱਕ ਕਰਿਆ ਕਰੋ, ਕੀ ਲਿਖਦੇ ਆ ਕਿ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਪੰਜ ਮੈਂਬਰੀ ਕਮੇਟੀ ਅਸੀਂ ਅਸੀਂ ਕਿੱਥੇ ਲਿਖਿਆ? ਤੇ ਉਹ ਵੀ ਅਪੀਲਾਂ ਕਰ ਰਹੇ ਆ ਕਿ ਭਾਈ ਅਕਾਲੀ ਦਲ ਨੂੰ ਤੋੜਨ ਵਾਲੇ ਜਿਹੜੇ ਆ ਕੁਛ ਕੁ ਦਾਗੀ ਲੋਕ ਹੈ, ਉਹਨਾਂ ਦੇ ਇਕੱਠ ਜਾਓ, ਤਾਂ ਕਿ ਫਿਰ ਬੀਜੇਪੀ ਨੂੰ ਅਸੀਂ ਰਿਪੋਰਟ ਵੀ ਦੇਣੀ ਹੈ ਨਾ ਵੀ ਇੰਨਾ ਇਕੱਠ ਕੀਤਾ, ਸਾਡੀ ਬਦੌਲਤ ਹੈ, ਅਸੀਂ ਪਾੜ ਰਹੇ ਹਾਂ। ਇਹਨਾਂ ਦਾ ਕੰਮ ਬਣਨਾ ਨਹੀਂ ਕੁਛ।
ਇਹਨਾਂ ਦਾ ਕੰਮ ਹੈ ਅਕਾਲੀ ਦਲ ਨੂੰ ਰੋਕਣਾ, ਮੀਨਸ ਪੰਜਾਬ ਦੀ ਤਰੱਕੀ ਰੋਕਣਾ, ਪੰਜਾਬ ਦੇ ਗਰੀਬਾਂ ਦੀ ਤਰੱਕੀ ਰੋਕਣਾ, ਪੰਜਾਬ ਦੇ ਦੱਬੇ ਕੁਚਲੇ ਗਰੀਬ ਲੋਕ ਜਿਨ੍ਹਾਂ ਨੂੰ ਵਜ਼ੀਫਾ ਮਿਲਦਾ ਸੀ, ਸਕਾਲਰਸ਼ਿਪ ਮਿਲਦੀ ਸੀ, ਹਰ ਇੱਕ ਸਹੂਲਤ ਮਿਲਦੀ ਸੀ। ਆਪਾਂ ਵੇਖਦੇ ਹਾਂ ਕਿ ਮੁਹਾਲੀ ਦੇ ਵਿੱਚ ਜਾਈਏ, ਮਹਾਰਾਜਾ ਯੂਨੀਵਰਸਿਟੀ ਜਾਂ ਹੋਰ ਮਾਈ ਭਾਗੋ ਯੂਨੀਵਰਸਿਟੀਆਂ, ਮਤਲਬ ਪੜ੍ਹਾਉਣ ਤੋਂ ਲੈ ਕੇ ਜਨਮ ਤੋਂ ਲੈ ਕੇ ਗਰੀਬ ਬੱਚਿਆਂ ਨੂੰ ਨੌਕਰੀਆਂ ਦੇਣ ਤੱਕ ਦਾ ਤਹੱਈਆ ਅਕਾਲੀ ਦਲ ਨੇ ਕੀਤਾ। ਅਤੇ ਕਿਸਾਨਾਂ ਦਾ ਜ਼ਮੀਨ ਦੇ ਵਿੱਚ ਬੀਜ ਉਗਾਉਣ ਤੋਂ ਲੈ ਕੇ, ਪਾਲਣ ਤੋਂ ਲੈ ਕੇ, ਵੱਢਣ ਤੋਂ ਲੈ ਕੇ ਫੋਕਲ ਪੁਆਇੰਟ ਤੱਕ ਤਿਆਰ ਕਰਕੇ ਦੇਣ ਦਾ ਜੁੰਮਾ ਤਾਈਓ ਅੱਜ ਸਾਡੇ ਨੌਜਵਾਨ ਡਿਫੈਂਡਰਾਂ ਲੈਂਡ ਲੇਬਰ।
ਪਰ ਤੁਹਾਡੇ ਲੀਡਰ ਨੇ, ਤੁਹਾਡੇ ਲੀਡਰ ਨੇ ਨਾ, ਵੱਡੇ ਲੀਡਰ ਰਹੇ ਨੇ, ਮਨਪ੍ਰੀਤ ਇਆਲੀ ਹੋਣ, ਵਡਾਲਾ ਸਾਹਿਬ ਹੋਣ, ਤੁਹਾਡੇ ਰੱਖੜਾ ਸਾਹਿਬ ਹੋਣ, ਤੁਹਾਡੇ ਲੀਡਰ ਨੇ। ਹੁਣ ਅਲਟਰਨੇਟਿਵ ਸੋਚਿਆ ਕੁਛ?
ਇਹ ਗੁਰੂ ਦੀ ਕਲਾ ਵਰਤਦੀ ਹੈ, ਕਿਰਪਾ ਹੁੰਦੀ ਹੈ।
ਕਿਵੇਂ?
ਜੇ ਪੱਤਝੜ ਆਉਂਦੀ ਹੈ ਫੇਰ ਹੀ ਨਵੇਂ ਪੱਤੇ ਨਿਕਲਦੇ ਹੈ।
ਹੂੰ ਹਾਂ
ਕਦੇ ਸੋਚਿਆ ਸੀ ਜੀ ਇਹ ਕੌਣ ਹੈ ਜੀ? ਬਰਨਾਲਾ ਪਰਿਵਾਰ, ਵੇਖਿਓ ਇਹ ਸੀਟ ਕੰਨੀ ਨਹੀਂ ਝਾਕ ਸਕਦੇ।
ਹੂੰ
ਬੜੇ ਨਾਲੇ ਉਹਨਾਂ ਤੇ ਵਿਚਾਰਿਆਂ ਤੇ ਦਾਗ ਲੱਗੇ।
ਹੂੰ
ਇਹ ਦੂਹਰਾ ਕੰਮ ਹੈ। ਇੱਕ ਗੱਲ ਕਿ ਨਵੇਂ ਨੌਜਵਾਨਾਂ ਨੂੰ ਸਮਾਂ ਮਿਲੂ ਜਿਨ੍ਹਾਂ ਨੇ ਕਦੇ ਸੋਚੀ ਨਹੀਂ ਸੀ ਉਹ ਸੀਟਾਂ ਤੇ। ਨੰਬਰ ਦੋ ਕਿ ਉਹਨਾਂ ਨੂੰ ਵਾਰ-ਵਾਰ ਲੋਕਾਂ ਨੇ ਨਕਾਰਤਾ, ਹੁਣ ਉਹਨਾਂ ਨੇ ਇੱਕ ਮੌਕਾ ਪ੍ਰਸਤੀ ਵੇਖੀ ਕਿ ਸੈਂਟਰ ਸਰਕਾਰ ਖਿਲਾਫ ਹੈ, ਪੰਜਾਬ ਸਰਕਾਰ ਖਿਲਾਫ ਹੈ, ਜੋ ਸਾਡੇ ਤੇ ਦਾਗ ਲੱਗੇ ਹੈ ਅਸੀਂ ਪਰਾਂ ਹੋ ਕੇ ਉਹ ਧੋ ਲਈਏ। ਬਰਨਾਲਾ ਪਰਿਵਾਰ ਦੀ ਗੱਲ ਕਰੀਏ, ਚ ਉਹਨਾਂ ਥੰਡਰ ਦਾ ਲਾ ਲਓ, ਹੋਰ ਬਹੁਤ ਕੁਛ। ਐਂ ਚੰਦੂ ਮਾਜਰਾ ਸਾਹਿਬ ਤੇ ਵੀ ਵੀ ਜਗੀਰ ਕੌਰ ਵਿਚਾਰੀ ਤੇ ਕੀ ਕੀ ਦੂਸ਼ਣ ਨਹੀਂ ਲੱਗੇ ਜਦੋਂ ਅਕਾਲੀ ਦਲ ਸੀ, ਤੇ ਅੱਜ ਉਹ ਵੀ ਧੋਤੇ ਗਏ। ਐਂ ਵਡਾਲਾ ਪਰਿਵਾਰ, ਰੱਖੜਾ ਪਰਿਵਾਰ, ਢੀਂਡਸਾ ਪਰਿਵਾਰ, ਜਿਨ੍ਹਾਂ ਨੂੰ ਕਿ ਜੀ ਚਲਾ ਕੇ ਕਹਿੰਦੇ ਜੀ ਇਹ ਜਾਂਦੇ ਨੇ ਇੱਕ ਮਤਲਬ ਕਿੱਧਰ। ਮੇਰਾ ਕਹਿਣ ਦਾ ਭਾਵ ਐਂ ਤੋਤਾ ਸਿੰਘ ਦਾ ਪਰਿਵਾਰ ਆ ਵਿਚਾਰੇ, ਉਹਨਾਂ ਤੇ ਕੀ ਕੁਛ ਲੱਗੇ, ਦੋ ਦੋ ਸੀਟਾਂ ਸੀਗੀਆਂ, ਹੁਣ ਦੋ ਦੋ ਨੌਜਵਾਨਾਂ ਨੂੰ ਨਵਾਂ ਉੱਥੇ ਸੇਵਾ ਮਿਲੂ, ਕਿਉਂਕਿ ਨੌਜਵਾਨਾਂ 'ਚ ਜਜ਼ਬਾ। ਕਿਉਂ ਜਜ਼ਬਾ? ਪਹਿਲੀ ਗੱਲ ਤਾਂ ਸਾਡੇ ਡੀਐਨਏ 'ਚ ਹੀ ਹੈ ਕਿ ਅਸੀਂ ਲੋਕਾਂ ਦੀ, ਸਮਾਜ ਦੀ ਸੇਵਾ ਕਰਨੀ ਹੈ। ਨੰਬਰ ਦੋ ਤੇ ਅਕਾਲੀ ਦਲ ਨੇ ਚਾਲੀ ਕਿਲੋ ਬੀਜ ਕੇ ਚਾਲੀ ਕੁਆਂਟਲ ਕੱਢਦੇ ਆ। ਗੁਰੂ ਨੇ ਰਹਿਮਤ ਵੀ ਕੀਤੀ ਹੈ, ਕਿਰਪਾ ਵੀ ਕੀਤੀ ਹੈ। ਆਹ ਹਾਈਵੇ ਤਾਂ ਹੋਰ ਵੀ ਬਣੇ ਨੇਗੇ, ਰੋ ਰੋਡਾਂ ਤਾਂ ਹੋਰ ਸੂਬੇ ਦੇ ਵਿੱਚ ਵੀ, ਪਰ ਜਿਸ ਤਰ੍ਹਾਂ ਸ਼ੋਰੂਮ ਵੇਖਦੇ ਆ, ਜਿਸ ਤਰ੍ਹਾਂ ਸਾਡੇ ਨੌਜਵਾਨਾਂ ਕੋਲੇ ਅੰਡੈਵਰਾਂ, ਫੋਰਚੂਨਰਾਂ, ਉਹ ਤਾਈਓ ਆ ਕਿ ਚੰਗੇ ਯੋਗ ਲੀਡਰ ਸੀ। ਅਸੀਂ ਚਾਲੀ ਕਿਲੋ ਬੀਜ ਕੇ ਚਾਲੀ ਕੁਆਂਟਲ ਕੱਢਦੇ ਆ, ਸਾਡੇ ਫਸਲ ਹੁੰਦੀ ਹੈ। ਤੋ ਮੈਂ ਸਮਝਦਾ ਸਤਾਈ ਦੇ ਵਿੱਚ ਇੱਕ ਨਿਵੇਕਲੀ ਚੋਣ ਹੋ ਚੋਣ ਹੋਊ ਕਿ ਸ਼੍ਰੋਮਣੀ ਅਕਾਲੀ ਦਲ ਦਾ ਹਰਿਆਵਲ ਦਸਤਾ ਨੌਜਵਾਨ ਯੂਥ ਹੋਣਗੇ। ਸੋ ਇਸ ਕਰਕੇ ਇਹ ਨੌਜਵਾਨਾਂ ਨੂੰ ਮੌਕਾ ਮਿਲ ਰਿਹਾ।
ਝੱਬਰ ਸਾਹਿਬ, ਰਿਵਾਈਵਲ ਕਿਵੇਂ ਹੋਊਗਾ, ਵਾਪਸੀ ਕਿਵੇਂ ਹੋਊਗੀ? ਆਪਸੀ ਰੌਲਾ ਰੱਪਾ ਬਹੁਤ ਹੈ।
ਅਕਾਲੀ ਦਲ ਇੱਕ ਸੋਚ ਹੈ, ਇਹ ਕੁਝ ਕੁ ਲੋਕ ਨਹੀਂ।
ਹੂੰ
ਇਹਦਾ ਮਤਲਬ ਇਹ ਨਹੀਂ ਵੀ ਅਕਾਲੀ ਦਲ ਖਤਮ, ਲੋਕਾਂ ਦੇ ਦਿਲਾਂ 'ਚ ਘਰ ਕੀਤਾ ਹੋਇਆ।
ਹੂੰ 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 ਹੂੰ
ਅਕਾਲੀ ਦਲ ਇੱਕ ਜਨੂਨ ਹੈ, ਅਕਾਲੀ ਦਲ ਇੱਕ ਜਜ਼ਬਾ, ਅਕਾਲੀ ਦਲ ਇੱਕ ਲਹਿਰ ਹੈ। ਅਕਾਲੀ ਦਲ ਇੱਕ ਲੋਕਾਂ ਦੀ ਜੋ ਅੰਦਰ ਦਿਲ ਹਿਰਦੇ ਦੇ ਜੋ ਉਭਾਰ ਹੈ, ਜੋ ਸੋਚ ਹੈ, ਜੋ ਰਾਏ ਆ, ਉਹਦਾ ਪ੍ਰਤੀਕ ਹੈ। ਸੋ ਇਸ ਕਰਕੇ ਅਕਾਲੀ ਦਲ ਲੋਕਾਂ 'ਚ ਉੱਠਣਾ, ਵੋਟ ਲੋਕਾਂ ਨੇ ਤੱਕੜੀ ਨੂੰ ਪਾਉਣੀ ਹੈ।
ਹੂੰ
ਵੋਟ ਇਹ ਪਾਉਣੀ ਹੈ ਕਿ ਇਹ ਨੁਮਾਇੰਦਾ ਅਕਾਲੀ ਦਲ ਦਾ, ਇਹ ਨਹੀਂ ਵੇਖਣਾ ਫਲਾਨਾ ਪਰਿਵਾਰ ਫਲਾਨਾ ਪਰਿਵਾਰ। ਹਾਂ, ਜੇ ਕੋਈ ਯੋਗ ਪਰਿਵਾਰ ਹੈ, ਜਿਸ ਤਰ੍ਹਾਂ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਟਾਰਗੇਟ ਕੀਤਾ ਜਾ ਰਿਹਾ ਦਿੱਲੀ ਵੱਲੋਂ ਵੀ, ਪੰਜਾਬ ਵੱਲੋਂ ਵੀ, ਕਾਂਗਰਸ ਵੱਲੋਂ ਵੀ, ਤੇ ਸਾਰੀਆਂ ਤਾਕਤਾਂ ਲੱਗੀਆਂ ਹੋਈਆਂ, ਪਰ ਉਹ ਗੁਰੂ ਦਾ ਸਿੱਖ ਅੱਠ ਮਹੀਨੇ ਤੋਂ ਘਰੇ ਬੈਠਾ ਤੇ ਕੌਮ ਦਾ ਚੰਗਾ ਲੋਚ ਰਿਹਾ, ਤੇ ਜਦੋਂ ਅਕਾਲ ਤਖਤ ਸਾਹਿਬ ਦੀ ਗੱਲ ਆਈ ਲੰਮਾ ਪੈ ਗਿਆ। ਮੇਰਾ ਕਹਿਣ ਦਾ ਭਾਵ ਉਹ ਆਗੂ ਦਲੇਰ ਵੀ ਹੈ, ਨਹੀਂ ਡਰਦਾ, ਜਿੰਨੀਆਂ ਮਰਜ਼ੀ ਜਾਂਚਾਂ ਕਰ ਲਓ ਮੈਂ ਝੁਕਦਾ ਨਹੀਂ। ਤੁਸੀਂ ਵੇਖੀ ਹੈ ਨਾ ਕਿ ਅਸਲ ਜੜ ਤਾਂ ਇੰਨੀ ਕੀ ਹੈ ਨਾ ਕਿ ਬੀਜੇਪੀ ਸਮਝੌਤਾ ਕਰਨਾ ਚਾਹੁੰਦੀ ਹੈ, ਅਕਾਲੀ ਦਲ ਕਰਦਾ ਨਹੀਂ। ਸੁਖਬੀਰ ਸੁਖਬੀਰ ਸਿੰਘ ਬਾਦਲ ਕਹਿ ਰਿਹਾ ਕਿ ਜਿੰਨਾ ਚਿਰ ਸਾਡੇ ਤੁਸੀਂ ਕਿਸਾਨਾਂ ਦਾ ਮਸਲਾ ਹੱਲ ਨਹੀਂ ਕਰਦੇ, ਬੰਦੀ ਸਿੰਘਾਂ ਦਾ ਮਸਲਾ ਹੱਲ ਨਹੀਂ ਕਰਦੇ, ਕੌਮ ਦੇ ਮਸਲੇ ਹੱਲ ਨਹੀਂ ਕਰਦੇ, ਮੈਂ ਸਮਝੌਤਾ ਨਹੀਂ ਕਰਦਾ, ਚਾਹੇ ਮੈਨੂੰ ਫਾਹੇ ਲਾ ਦਿਓ। ਪਰ ਇਹ ਕੁਝ ਲੋਕ ਕਹਿੰਦੇ ਆ ਵੀ ਛੇਤੀ ਸਮਝੌਤਾ ਕਰ ਲਓ। ਦੂਜੇ ਪਾਸੇ ਸੱਤਾ ਛੱਡਤੀ, ਲੋਕ ਸੱਤਾ 'ਚ ਜਾਂਦੇ ਐ, ਤਰਲੋ ਮੱਸੀ ਹੋ ਰਹੇ ਐ, ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸੱਤਾ ਛੱਡੀ ਆਪਣੇ ਲੋਕਾਂ ਵਾਸਤੇ। ਅੱਜ ਸੱਤਾ ਮਿਲ ਰਹੀ ਹੈ, ਲੈ ਨਹੀਂ ਰਿਹਾ। ਦੂਜਾ ਵਿਜ਼ਨ ਵਾਲੀ ਗੱਲ ਮੈਂ ਕਰਕੇ ਹਟਿਆ ਕਿ ਜੇ ਲੋਕਾਂ ਨੇ ਸੇਵਾ ਦਿੱਤੀ ਤਾਂ ਪੰਜਾਬ ਨੂੰ ਤੁਸੀਂ ਦੇਖੋ ਕਿੱਥੋਂ ਕਿੱਥੇ ਲੈ ਗਏ। ਜਿਹਦੇ ਇੱਥੇ ਸੁਪਨਾ ਸੀ ਕਿ ਲਾਈਟ ਅੱਠ ਘੰਟੇ ਵੀ ਆਜੂ, ਦਸ ਘੰਟੇ ਵੀ ਆਜੂ, ਤਾਂ ਇੱਥੇ ਲਾਈਟ ਚੌਵੀ ਚੌਵੀ ਘੰਟੇ ਆ ਰਹੀ ਹੈ, ਬਾਹਰਲੇ ਸੂਬਿਆਂ ਨੂੰ ਵੀ ਦੇ ਰਹੇ ਆ।
ਪਾਣੀ
ਮੇਰਾ ਕਹਿਣ ਦਾ ਭਾਵ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਵਿਜ਼ਨ ਹੈ, ਉਹ ਕਰਕੇ ਦਿਖਾਉਂਦੇ ਆ। ਯਾਦਗਾਰਾਂ ਦੀ ਗੱਲ ਕੀਤੀ ਹੈ, ਵਿਰਾਸਤੇ ਖਾਲਸਾ, ਵਿਰਾਸਤੇ ਮਾਰਗ, ਚੱਪੜ ਚਿੜੀ, ਵੱਡਾ ਘੱਲੂਘਾਰਾ, ਛੋਟਾ ਘੱਲੂਘਾਰਾ। ਮੇਰਾ ਕਹਿਣ ਦਾ ਭਾਵ ਤੇ ਆਪਾਂ ਆਨਲਾਈਨ ਵੇਖ ਲਓ, ਮਾਲ ਮਹਿਕਮਾ ਆਨਲਾਈਨ ਲਾ ਲਓ, ਡੀਟੀਓ ਦਫ਼ਤਰ ਲਾ ਲਓ, ਤੇ ਪੰਜਾਬ ਦੇ ਲੋਕਾਂ ਨੇ ਜੋ ਫੁਰਨਾ ਉੱਠਿਆ ਉਹ ਪੂਰਾ ਕੀਤਾ।
ਮੈਂ ਚੱਬੜ ਸਾਹਿਬ, ਦੇਖੋ ਤੁਸੀਂ ਤੁਸੀਂ ਰੱਖੜਾ ਪਰਿਵਾਰ ਦਾ ਜ਼ਿਕਰ ਕੀਤਾ, ਤੁਸੀਂ ਬੀਬੀ ਜਗੀਰ ਕੌਰ ਦੀ ਗੱਲ ਕੀਤੀ ਹੈ, ਮਨਪ੍ਰੀਤ ਇਆਲੀ, ਵਡਾਲਾ ਸਾਹਿਬ, ਤੁਸੀਂ ਕਿਹਾ ਨਵਿਆਂ ਦੀ ਰੁੱਤ ਆਊਗੀ, ਆ ਕਿਤੇ ਦੁਬਾਰਾ ਸਿਰ ਜੁੜਨ ਦੀ ਆਸ ਉਮੀਦ ਹੈਗੀ ਆ? ਲੱਗਦਾ ਹੈ ਫਿਰ ਆ ਕੇ ਜਿਹੜੇ ਨੇ ਇਹ ਨੁਮਾਇੰਦੇ ਇਕੱਠੇ ਹੋ ਸਕਦੇ ਨੇ? ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਨੇ ਤਾਂ ਕਿਹਾ ਸੀ ਇੱਕ ਚੁੱਲ੍ਹੇ ਤੇ ਇਕੱਠੇ ਹੋਣ ਨੂੰ, ਤੁਹਾਨੂੰ ਲੱਗਦਾ ਉਹ ਦਿਨ ਆ ਸਕਦਾ ਦੁਬਾਰਾ?
ਮੈਂ ਫੇਰ ਕਹਿ ਰਿਹਾ, ਸ੍ਰੀ ਅਕਾਲ ਤਖਤ ਸਾਹਿਬ ਨੇ ਕਿਤੇ ਵੀ ਨਹੀਂ ਕਿਹਾ ਕਿ ਵੀ ਜਿਹੜੇ ਬਾਗੀ ਇਹਨਾਂ ਨੂੰ ਇਕੱਠੇ ਕਰੋ, ਪੂਰੇ ਪੰਥ ਨੂੰ ਕਿਹਾਗਾ।
ਹੂੰ ਅੱਛਾ।
ਪਰ ਇਹ ਜ਼ਰੂਰ ਸੱਜ ਬੰਨੀ ਫਿਰਦੇ ਐ ਕਿ ਸਾਨੂੰ ਤੁਸੀਂ ਅਕਾਲੀ ਦਲ ਸੈੱਟ ਕਰੋ ਜੀ, ਬਸ ਇਹੀ ਅਕਾਲ ਤਖਤ ਦਾ ਹੁਕਮ ਹੈ।
ਹੂੰ ਹੂੰ
ਪਰ ਅਕਾਲ ਤਖਤ ਸਾਹਿਬ ਹਮੇਸ਼ਾ
ਅੱਛਾ, ਤੁਸੀਂ ਤੁਸੀਂ ਚਾਹੁੰਦੇ ਹੋ ਵੀ ਬਾਗੀ ਅਕਾਲੀ ਦਲ 'ਚ ਦੁਬਾਰਾ ਸੈੱਟ ਹੋਣਾ ਚਾਹੁੰਦੇ ਨੇ? ਹੂੰ
ਬਿਲਕੁਲ ਨਹੀਂ ਅਗਵਾਈ ਭਾਲਦੇ ਐ, ਕਹਿੰਦੇ ਸਾਨੂੰ ਅਗਵਾਈ, ਪਰ ਮੈਂ ਸਮੇਂ ਦਾਮਨ ਤੇ ਦਾਗ ਕਿੰਨੇ ਲੱਗੇ ਐ, ਭਰੇ ਪਿਆ ਤਹਾਂ ਤੋਂ ਲੈ ਕੇ ਥੱਲੇ ਤੱਕ। ਇਹ ਤਾਂ ਚੰਗਾ ਹੋਇਆ ਬਾਗੇ, ਇਹ ਲੀਡਰਸ਼ਿਪ ਨੇ ਵੇਖਣਾ, ਚਲੋ ਆ ਜਾਣ, ਮੈਨੂੰ ਨਹੀਂ ਮਤਲਬ ਇਹ ਗਿਲਾ, ਪਰ ਜੋ ਅਸਲੀਅਤ ਹੈ, ਜੋ ਲੋਕਾਂ ਦੀ ਆਵਾਜ਼ ਹੈ, ਜੋ ਲੋਕਾਂ ਦੀ ਗੱਲ ਹੈ ਕਿ ਇਹ ਲੋਕ ਜਦੋਂ ਅੱਜ ਸਾਜ਼ਿਸ਼ਾਂ ਕਰ ਰਹੇ ਹੈ, ਕਿਸ ਤਰ੍ਹਾਂ ਸਾਡੇ ਧਾਰਮਿਕ ਮਸਲਿਆਂ ਤੇ ਹਮਲੇ ਹੋ ਰਹੇ ਹੈ।
ਹੂੰ ਹੂੰ
ਅਠਾਈ ਤਰੀਕ ਨੂੰ ਵੇਖਿਆ ਨਾ ਕਿ ਕਿਵੇਂ ਕੌਮ ਇਕੱਠੀ ਹੋਈ ਹੈ, ਇਹਨਾਂ ਨੇ ਤਾਂ ਬੜੇ ਹੱਲੇ ਕੀਤੇ, ਪਰ ਮੈਂਬਰ ਸ਼੍ਰੋਮਣੀ ਕਮੇਟੀ ਜੋ ਕੌਮ ਦੀ ਨੁਮਾਇੰਦਗੀ ਕਰਦੇ ਆ ਉਹ ਇੱਕ ਹੋ ਕੇ ਪਹਿਲਾਂ ਘੱਟ ਸੀ, ਹੁਣ ਵੱਧ ਗਿਣਤੀ ਦੇ ਵਿੱਚ ਵੋਟਾਂ ਪਈਆਂ।
ਹੂੰ ਹੂੰ
ਇਹ ਮਿਸਾਲ ਹੈ, ਨਾਲ ਹਰਿਆਣੇ ਦੇ ਵਿੱਚ ਹੋਇਆ। ਪਰ ਹੁਣ ਮੈਂ ਬੇਨਤੀ ਕਰਦਾ ਖਾਸ ਕਰ ਪੰਜਾਬ ਦੇ ਲੋਕਾਂ ਨੂੰ ਤੇ ਜਿਹੜੇ ਬਾਹਰਲੇ ਸੂਬਿਆਂ 'ਚ ਹੈ, ਹਰਿਆਣੇ 'ਚ ਤਾਂ ਤਾਜ਼ਾ ਤਾਜ਼ਾ ਹੋਈ ਹੈ ਨਾ ਜੀ, ਕਿ ਕਿਸ ਤਰ੍ਹਾਂ ਆਪਦੇ ਜੋ ਪਾਲੇ ਹੋਏ ਨੇ ਉਹਨਾਂ ਨੂੰ ਗੁਰੂ ਘਰਾਂ ਦੇ ਪ੍ਰਬੰਧ ਤੇ ਧੱਕੇ ਨਾਲ ਬਿਠਾਉਣਾ ਚਾਹੁੰਦੀ ਹੈ।
ਹੂੰ
ਜੇ ਚੋਣ ਕਰਾਈ ਸੀ, ਹਰਿਆਣੇ ਦੇ ਸਿੱਖਾਂ ਨੇ ਆਪਣੇ ਨੁਮਾਇੰਦੇ ਚੁਣੇ, ਬੀਜੇਪੀ ਦੇ ਨੁਮਾਇੰਦੇ ਹਰਾਤੇ, ਤੇ ਅੱਜ ਉਹਨਾਂ ਨੂੰ ਸੇਵਾ ਹੀ ਨਹੀਂ ਦੇ ਰਹੇ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਹਰਿਆਣੇ ਦੇ ਸਿੱਖਾਂ ਨੂੰ ਅਪੀਲ ਕਰਦਾ ਕਿ ਘੱਟੋ ਘੱਟ ਪੰਥ ਦਾ, ਕੌਮ ਦਾ ਵਾਸਤਾ ਤੁਸੀਂ ਤਾਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰੋ ਕਿ ਪੰਜਾਬ ਦੇ ਲੋਕੋ ਜਾਗਦੇ ਰਹੋ, ਸਾਨੂੰ ਭੁਲੇਖਾ ਪਾ ਕੇ ਕਿ ਹਰਿਆਣੇ ਦੇ ਲੋਕਾਂ ਨੂੰ ਸੇਵਾ ਦੇਣੀ ਹੈ, ਪ੍ਰਬੰਧ ਦੇਣਾ, ਇਹ ਲੋਲੀਪੌਪ ਦੇ ਕੇ ਸਾਨੂੰ ਵੱਖ ਕਰਤਾ ਕੌਮ ਨੂੰ, ਪੰਥ ਨੂੰ, ਵੱਡੀ ਜਮਾਤ ਨੂੰ, ਸ਼੍ਰੋਮਣੀ ਕਮੇਟੀ ਨੂੰ। ਪਰ ਜੇ ਅੱਜ ਅਸੀਂ ਆਪਦੇ ਨੁਮਾਇੰਦੇ ਚੁਣੇ ਆ ਤਾਂ ਉਹਨਾਂ ਨੂੰ ਸੇਵਾ ਨਹੀਂ ਦੇ ਰਹੇ। ਵੇਖਿਓ ਕਿਤੇ ਪੰਜਾਬ ਦੇ ਲੋਕੋ ਠੱਗੇ ਨਾ ਜਾਇਓ। ਆ ਬਾਗੀ ਬੁਲਾਰੇ ਤਿੱਤਰ ਨੇ ਇਹ ਜਿਸ ਤਰ੍ਹਾਂ ਸਤਾਰਾਂ ਦੇ ਵਿੱਚ ਅਕਾਲੀ ਦਲ ਨੂੰ ਆਉਣ ਤੋਂ ਰੋਕਿਆ, ਜਿਸ ਤਰ੍ਹਾਂ ਬਾਈ ਦੇ ਵਿੱਚ ਅਕਾਲੀ ਦਲ ਨੂੰ ਆਉਣ ਤੋਂ ਰੋਕਿਆ, ਹੁਣ ਸਤਾਈ ਦੇ ਵਿੱਚ ਰੋਕਣ ਦੀਆਂ ਸਾਜ਼ਿਸ਼ਾਂ। ਵਿਦੇਸ਼ਾਂ 'ਚ ਬੈਠੇ ਸਿੱਖਾਂ ਨੂੰ ਮੈਂ ਅਪੀਲ ਕਰਦਾ ਕਿ ਤੁਸੀਂ ਚਿੰਤਾ ਕਰਦੇ ਹੋ ਕਿ ਹਾਂ ਜੀ ਪੰਜਾਬ ਦਾ ਭਲਾ ਹੋਣਾ ਚਾਹੀਦਾ, ਜੇ ਵਾਕਈ ਚਿੰਤਾ ਕਰਦੇ ਹੋ, ਤੁਸੀਂ ਗੁੰਮਰਾਹ ਹੋਏ ਸੀ, ਇਸ ਚੌਕੀਦਾਰ ਨੂੰ ਨਹੀਂ ਪਹਿਚਾਣਿਆ। ਇਹ ਚੌਕੀਦਾਰ ਅਕਾਲੀ ਦਲ ਆਵਾਜ਼ ਦੇ ਰਿਹਾ ਸੀ ਕਿ ਪੰਜਾਬ ਦੀ ਲੜਾਈ ਅਕਾਲੀ ਦਲ ਲੜ ਰਿਹਾ ਹੈ, ਵੇਖਿਓ ਕਿਤੇ ਨੁਕਸਾਨ ਨਾ ਕਰ ਦਿਓ। ਪਰ ਤੁਹਾਨੂੰ ਗੁੱਸਾ ਸੀ, ਤੁਸੀਂ ਕਿਹਨੂੰ ਬਿਠਾਤਾ? ਜਿਨ੍ਹਾਂ ਨੇ ਪੰਜ ਸਾਲ ਡੱਕਾ ਨਹੀਂ ਤੋੜਿਆ। ਠੀਕ ਹੈ, ਤੁਸੀਂ ਵਿਦੇਸ਼ਾਂ 'ਚ ਕਾਰੋਬਾਰ ਕਰ ਰਹੇ ਹੋ, ਤੁਹਾਨੂੰ ਕੋਈ ਫਰਕ ਨਹੀਂ ਪਿਆ, ਪਰ ਪੰਜ ਸਾਲ ਪੰਜਾਬ ਦੇ ਲੋਕਾਂ ਦਾ ਨੁਕਸਾਨ ਹੋਇਆ, ਚਾਹੇ ਤੁਸੀਂ ਚੰਗਾ ਚਾਹੁੰਦੇ ਸੀ। ਐਂ ਬਾਈ ਦੇ ਵਿੱਚ ਵੀ ਤੁਸੀਂ ਵਿਦੇਸ਼ਾਂ 'ਚ ਬੈਠਿਆਂ ਨੇ ਚਾਹੁੰਦੇ ਪੰਜਾਬ ਦਾ ਚੰਗਾ ਸੀ, ਤੇ ਤੁਸੀਂ ਸੋਸ਼ਲ ਮੀਡੀਆ ਰਾਹੀਂ ਆ ਬੜੀ ਉਸ ਲੋਕਾਂ ਦੀ ਲਹਿਰ ਬਣਾਤੀ ਜਿਨ੍ਹਾਂ ਦਾ ਸੰਤਾਪ ਅੱਜ ਤੱਕ ਭੋਗ ਰਹੇ ਆ। ਸੰਤਾਪ ਪੰਜਾਬ ਭੋਗ ਰਿਹਾ ਹੈ, ਪੰਜਾਬ ਦੇ ਲੋਕ ਭੋਗ ਰਹੇ ਹੈ। ਤੁਸੀਂ ਦੂਰ ਬੈਠੇ ਚਿੰਤਾ ਕਰਦੇ ਕਰਦੇ ਕਿਤੇ ਨੁਕਸਾਨ ਤਾਂ ਨਹੀਂ ਕਰ ਰਹੇ। ਇਹ ਦਸ ਸਾਲ ਪਿਛਲਾ ਰਿਜ਼ਲਟ ਮੈਂ ਬੇਨਤੀ ਕਰ ਰਿਹਾ ਕਿ ਦਸ ਸਾਲ ਦੇ ਵਿੱਚ ਪੰਜਾਬ ਦੇ ਵਿਕਾਸ ਨੂੰ, ਡਿਵੈਲਪਮੈਂਟ ਨੂੰ, ਕੌਮ ਦੇ ਵਿਕਾਸ ਡਿਵੈਲਪਮੈਂਟ ਨੂੰ ਬ੍ਰੇਕ ਲੱਗ ਗਏ। ਕਿਤੇ ਨਾ ਕਿਤੇ ਤੁਸੀਂ ਚੰਗਾ ਚਾਹੁੰਦੇ ਸੀ, ਮਾੜਾ ਹੋ ਗਿਆ। ਅੱਜ ਤਾਂ ਆਪਣਿਆਂ ਨੂੰ ਪਹਿਚਾਨੋ। ਕੋਈ ਗੁਨਾਹ ਕਰਤਾ, ਜਦੋਂ ਸੱਤਾ ਸੀ ਉਦੋਂ ਕਹਿੰਦੇ ਸੀ ਅਕਾਲੀਆਂ ਨੂੰ ਸੱਤਾ ਪਿਆਰੀ ਹੈ, ਸੱਤਾ ਛੱਡੋ। ਜੇ ਤੁਹਾਡੇ ਕਹਿਣ ਤੇ ਛੱਡਤੀ, ਤੁਹਾਡੇ ਕਹਿਣ ਤੇ ਛੱਡਤੀ, ਕੌਮ ਵਾਸਤੇ ਪੰਥ ਵਾਸਤੇ ਡਰਦਿਆਂ ਨੂੰ ਕਹਿ ਲੋ, ਡਰਦਿਆਂ ਨੇ ਛੱਡਤੀ, ਤੇ ਅੱਜ ਤਾਂ ਯਾਰੋ ਤੁਸੀਂ ਵੇਖੋ, ਤੇ ਅੱਜ ਉਹ ਸੱਤਾ ਵਾਲੇ ਅਕਾਲੀ ਦਲ ਨੂੰ ਕੁਚਲ ਰਹੇ ਹੈ, ਮਾਰ ਰਹੇ ਹੈ, ਖਤਮ ਕਰ ਰਹੇ ਹੈ, ਪਰ ਤੁਸੀਂ ਫੇਰ ਵੀ ਨਹੀਂ ਵੇਖ ਰਹੇ, ਫੇਰ ਵੀ ਨਹੀਂ ਅੱਖਾਂ ਖੋਲ ਰਹੇ। ਇਹ ਕਿਤੇ ਨਾ ਕਿਤੇ ਜੋ ਸਰਕਾਰਾਂ ਦਾ, ਏਜੰਸੀਆਂ ਦਾ ਨਰਟੇਵ ਵਰਤਾਂਤ ਸਿਰਜਿਆ ਜਾ ਰਿਹਾ, ਉਹਦੇ ਤਾਂ ਨਹੀਂ ਤੁਸੀਂ ਵਿੱਚ ਗੁੰਮਰਾਹ ਹੋ ਰਹੇ, ਵਿੱਚ ਲਪੇਟੇ ਚ ਆ ਰਹੇ। ਇਹ ਅੰਦਰ ਝਾਤੀ ਜ਼ਰੂਰ ਮਾਰਨੀ ਚਾਹੀਦੀ ਹੈ, ਸਟੈਪ ਬਾਈ ਸਟੈਪ ਪੱਖ ਵੇਖਣਾ, ਪਰਖਣਾ, ਬਾਚਣਾ ਚਾਹੀਦਾ।
ਝੱਬਰ ਸਾਹਿਬ, ਬਹੁਤ ਤੁਸੀਂ ਇਮੋਸ਼ਨਲ ਬੰਦੇ ਹੋ, ਤੁਹਾਨੂੰ ਲੱਗਦਾ ਜਿਹੜੇ ਬਾਗੀ ਆ, ਲਗਾਤਾਰ ਤੁਸੀਂ ਕਹਿ ਰਹੇ ਹੋ ਕਿ ਉਹ ਬੀਜੇਪੀ ਦੇ ਟੱਚ 'ਚ ਨੇ, ਇਹ ਚੀਜ਼ ਕਿਉਂ ਲੱਗਦਾ? ਉਹ ਤਾਂ ਪੰਥਕ ਮ- ਏਜੰਡੇ ਚੱਕ ਰਹੇ ਨੇ। ਮੇਰਾ ਲਾਸਟ ਹੀ ਸਵਾਲ ਹੈ, ਉਹ ਪੰਥਕ ਮੁੱਦਿਆਂ ਦੀ ਗੱਲ ਕਰਦੇ ਨੇ, ਉਹ ਪੰਜਾਬ ਦੀ ਗੱਲ ਕਰਦੇ ਨੇ, ਤੁਸੀਂ ਕਹਿ ਰਹੇ ਹੋ ਬੀਜੇਪੀ ਦੇ ਟੱਚ 'ਚ ਨੇ।
ਮੁੱਦੇ ਤਾਂ ਬਹੁਤ ਜ਼ਿਆਦੇ ਹੈ, ਪਰ ਆ ਕੱਲ੍ਹ ਵਾਲਾ ਤੁਸੀਂ ਬਿੱਲ ਵੇਖੀ ਹੈਗਾ, ਕਿਸ ਤਰ੍ਹਾਂ ਘੱਟ ਗਿਣਤੀ ਸਾਡੇ ਮੁਸਲਮਾਨਾਂ ਦੇ ਰਾਏ ਤੋਂ ਬਿਨਾਂ, ਭਰਾਵਾਂ ਤੋਂ ਬਿਨਾਂ ਵੱਖ ਸੋਧ ਬਿੱਲ, ਕੀ ਇਹ ਬੋਲੇ ਨੇ?
ਹਾਂ, ਹੂੰ
ਕਿਤੇ ਇਹ ਬਾਗੀ ਬੋਲੇ ਨੇ?
ਹੂੰ
ਬੰਦੀ ਸਿੰਘ ਕਿਸ ਤਰ੍ਹਾਂ ਪੰਜਾਬ ਪਰ ਵੱਡਾ ਗੁੱਸਾ ਅਯਾਲੀ ਤੇ ਹੈ, ਕਿਉਂਕਿ ਉਹ ਇਹ ਕਹਿੰਦਾ ਕਿ ਮੈਂ ਰਹਿਬਰ ਹਾਂ, ਆਪਦੇ ਪੇਜ ਦੀ ਪਾਉਂਦਾ ਕਿ ਅਕਾਲ ਤਖਤ ਸਾਹਿਬ ਵੱਲੋਂ ਮੈਂ ਬਣਾਈ ਪੰਜ ਮੈਂਬਰੀ ਕਮੇਟੀ 'ਚ ਮੈਨੂੰ ਪਾਇਆਗਾ।
ਹੂੰ
ਪਰ ਇਹੀ ਅਸੀਂ ਕਹਿ ਰਹੇ ਹਾਂ ਕਿ ਗੁਰਮਤਿ ਦੀ ਕਸਵੱਟੀ ਤੇ ਖਰਾ ਨਹੀਂ ਉਤਰ ਰਿਹਾ ਉਹ ਇਨਸਾਨ।
ਹੂੰ
ਮੈਂ ਦੱਸਤਾ ਕਿ ਚੌਦਾਂ ਤੋਂ ਲੈ ਕੇ, ਮੇਰਾ ਕਹਿਣ ਦਾ ਭਾਵ ਕੌਮ ਨੂੰ ਬੇਨਤੀ ਹੈ, ਪੰਜਾਬ ਨੂੰ ਬੇਨਤੀ ਹੈ ਕਿ ਕਿੰਨਾ ਕੁ ਚਿਰ ਠੱਗੇ ਜਾਓਗੇ? ਹਾਂ, ਇਹ ਦਸ ਸਾਲ ਚੱਲ ਗਏ, ਅਗਲਾ ਸਮਾਂ ਪਛਤਾਓਗੇ। ਜੇ ਆਪਾਂ ਘਰੇ ਕਣਕ ਵੀ ਰੱਖਦੇ ਆ ਨਾ ਢੋਲ 'ਚ ਵੀ ਸਾਲ ਗੁਜ਼ਾਰਾ ਕਰਨਾ, ਅਗਲੇ ਸਾਲ ਕਈ ਵਾਰੀ ਫਸਲ ਨਾ ਆਪਾਂ ਕਣਕ ਖਰੀਦੀ ਜਾਵੇ ਜਾਂ ਘਰੇ ਲਿਆਈਏ ਤਾਂ ਦੋ ਸਾਲ ਵੀ ਕੱਢ ਦਿੰਦੀ ਹੈ।
ਹੂੰ ਹੂੰ ਹੂੰ
ਸੋਚ ਕੇ ਚੱਲਣਾ ਪੈਂਦਾ ਹੈ। ਇਸ ਅਕਾਲੀ ਸਰਕਾਰ ਨੇ ਸੱਤ ਤੋਂ ਲੈ ਕੇ ਸਤਾਰਾਂ ਤੱਕ ਕਿਵੇਂ ਕੀਤੇ ਕੰਮਾਂ ਕਰਕੇ ਪੰਜਾਬ ਚੱਲ ਗਿਆ।
ਹੂੰ
ਇਹ ਦਸ ਸਾਲ ਜੇ ਨਹੀਂ, ਬਾਈ ਦੇ ਵਿੱਚ ਹੀ ਨੁਕਸਾਨ ਹੋ ਗਿਆ ਸੀ, ਸਤਾਈ 'ਚ ਵੀ ਨੁਕਸਾਨ ਹੋ ਗਿਆ ਸੀ, ਪਰ ਲਾਈਟ ਪੈਦਾ ਹੀ ਇੰਨਾ ਕਰਤੀ, ਸੜਕਾਂ ਬਣਾ ਹੀ ਇੰਨਾ ਦਿੱਤੀਆਂ, ਵਿਕਾਸ ਕਰ ਹੀ ਇੰਨਾ ਦਿੱਤਾ ਕਿ ਸਾਨੂੰ ਦਸ ਸਾਲ ਵੀ ਮਹਿਸੂਸ ਨਹੀਂ ਹੋਇਆ।
ਹੂੰ
ਤੇ ਪਰ ਜੇ ਹੁਣ ਕਿਤੇ ਸਤਾਈ 'ਚ ਠੱਗੇ ਗਏ ਨਾ ਤੇ ਪਛਤਾਓਗੇ, ਢੋਲ ਖਾਲੀ ਹੋ ਜੂ। ਪੰਜਾਬ ਦਾ ਵਿਕਾਸ ਖਤਮ ਹੋਇਆ ਪਿਆ। ਸੜਕਾਂ ਤੇ ਜਿਹੜੇ ਆਪਾਂ ਜਾਮ ਵੇਖਦੇ, ਮੈਂ ਕਹਿ ਕੇ ਹਟਿਆ, ਇੱਕ ਪੁਲ ਨਹੀਂ ਬਣਿਆ, ਇੱਕ ਚੱਪੜਚਿੜੀ ਯਾਦਗਾਰ ਦੇ ਵਿੱਚ ਲਿਫਟ ਨਹੀਂ ਚਲਾ ਸਕੇ, ਤੇ ਵਿਰਾਸਤੀ ਮਾਰਗ ਦਰਬਾਰ ਸਾਹਿਬ ਦਾ ਉਹਨੂੰ ਮੇਨਟੇਨ ਨਹੀਂ ਰੱਖ ਸਕਦੇ।
ਹੂੰ
ਸਕਰੀਨਾਂ ਤੇ ਕੀ ਕੁਝ ਚੱਲ ਰਿਹਾਗਾ, ਵਿਰਾਸਤ ਖਾਲਸਾ ਬਾਰੇ ਕੀ ਕੁਝ ਬੋਲਿਆ ਜਾ ਰਿਹਾ। ਮੇਰਾ ਕਹਿਣ ਦਾ ਭਾਵ ਸਕਾਲਰਸ਼ਿਪ, ਸਾਈਕਲ ਸਕੀਮ, ਸ਼ਗਨ ਸਕੀਮ, ਆਟਾ ਦਾਲ, ਐਸੀ ਭਰਾ ਬਿਲਕਦੇ ਐ, ਚੰਘਿਆੜਾਂ ਮਾਰਦੇ ਐ ਕਿ ਕਦੇ ਕਣਕ ਨਹੀਂ ਖਰੀਦੀ ਸੀ ਦਸ ਸਾਲਾਂ ਦੇ ਵਿੱਚ, ਤੇ ਹੁਣ ਦਸ ਸਾਲ ਹੋ ਗਏ ਖਰੀਦਦੇ ਆ ਅਸੀਂ, ਤੇ ਜੇ ਦੁਬਾਰੇ ਨਾ ਆਏ ਪਛਤਾਵਾਂਗੇ। ਮੁਲਾਜ਼ਮ ਵਰਗ ਚੰਘਾੜਾ ਮਾਰਦਾ, ਪੋਸਟਾਂ ਸਾਰੀਆਂ ਖਾਲੀ ਪਈਆਂ ਪੰਜਾਬ ਦੀਆਂ।
ਠੀਕ ਹੈ,
ਇੱਥੇ ਮਜ਼ਾਕ ਕੀਤਾ ਜਾ ਰਿਹਾ ਪੰਜਾਬ ਦੇ ਲੋਕਾਂ ਨਾਲ, ਜਿੱਥੇ ਠੱਗੇ ਜਾ ਰਿਹਾ ਉੱਥੇ ਰੋਣ ਵੀ ਨਹੀਂ ਦੇ ਰਹੇ। ਇਹ ਕਿਸਾਨ ਭਰਾਵਾਂ ਨਾਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਆਵਾਜ਼ ਮਾਰ ਕੇ ਗੱਲ ਕਰਦਾ ਸੀ, ਪੈਰੀ ਚੱਲ ਕੇ ਗੱਲ ਕਰਦਾ ਸੀ।
ਹੂੰ
ਸੁਖਬੀਰ ਸਿੰਘ ਬਾਦਲ ਦੀ ਵੀਡੀਓ ਚੱਲ ਰਹੀ ਹੈ ਨਾ ਵੀ ਜੇ ਕਿਤੇ ਇਹ ਜਿਹੜਾ ਨੋਟੀਫਿਕੇਸ਼ਨ ਹੋਇਆ, ਜੋ ਆਰਡੀਐਸ ਆਇਆ, ਜੇ ਕਾਨੂੰਨ ਬਣਨ ਦੀ ਕੋਸ਼ਿਸ਼ ਕਰਨਗੇ ਪਾਰਲੀਮੈਂਟ 'ਚ ਮੂਹਰੇ ਮੈਂ ਲੱਗੂ। ਉਹ ਆਪਣਾ ਸੀ, ਦੋਨੇ ਮੀਆਂ ਬੀਬੀ ਨੇ ਦੇਸ਼ ਦੀ ਪਾਰਲੀਮੈਂਟ 'ਚ ਅਸਤੀਫਾ ਵੀ ਚਲਾ ਕੇ ਮਾਰਿਆ ਤੇ ਕਿਸਾਨਾਂ ਨਾਲ ਕੀਤਾ ਹੋਇਆ ਵਾਅਦਾ ਵੀ ਨਿਭਾਇਆ ਜੋ ਅੱਜ ਤੱਕ ਨਿਭਾ ਰਹੇ ਆ। ਮੈਂ ਇਹੀ ਕਹਿਣਾ ਕਿ ਯਾਰ ਆਪਣੇ ਕੋਲ ਇੱਕੋ ਹੀ ਉੱਤਰ ਹੈ, ਉਹ ਅਣਜਾਣ ਬੰਦਾ ਕਹੂੰਗਾ ਮੈਂ ਸਕਦਾ ਜਾਂ ਸਾਜ਼ਿਸ਼ ਹੈ ਜਾਂ ਸ਼ਰਾਰਤੀ ਅੱਗੇ ਨਾ ਸਾਂਝ ਰਹੀ। ਉਹ ਯਾਰੋ ਛੱਡੀ ਤਾਂ ਛੱਡੀ ਤਾਂ ਜੇ ਸੱਤਾ ਤੋਂ ਆਉਣ ਤੋਂ ਲੈ ਕੇ ਸੱਤਾ ਜਾਣ ਤੱਕ ਨਾ ਰਹੀਏ, ਫਿਰ ਅਸੀਂ ਧੋਖੇਬਾਜ਼ ਸੀ, ਫਿਰ ਅਸੀਂ ਬੇਵਫਾ ਸੀ। ਅਸੀਂ ਤਾਂ ਛੇ ਸਾਲ ਹੋ ਗਏ ਸੱਤਾ ਛੱਡੀ ਨੂੰ, ਸਾਨੂੰ ਦੇਣੀ ਚਾਹੁੰਦੇ ਐ। ਅਸੀਂ ਚਾਰ ਸਾਲ ਵੇਖਿਆ ਵੀ ਕੀ ਕੀ ਇਹ ਸਾਡੇ ਨਾਲ ਕੀਤੇ ਹੋਏ ਵਾਅਦੇ ਪੁਗਾਉਣਗੇ, ਸਾਡੀ ਕਸਵੱਟੀ ਤੇ ਖਰੇ ਉਤਰਨਗੇ। ਪਰ ਜਦੋਂ ਐਂਡ ਹੋ ਗਿਆ, ਅਸੀਂ ਛੱਡ ਤੇ ਅੱਜ ਤੱਕ ਜਾ ਨਹੀਂ ਰਹੇ। ਪਰ ਇੱਕੋ ਹੀ ਉੱਤਰ, ਮੇਰਾ ਕਹਿਣ ਦਾ ਭਾਵ, ਆਪਾਂ ਨਫ਼ਰਤ ਦੀ ਅੱਗ ਦੇ ਵਿੱਚ ਇੰਨੇ ਸੜ ਜਾਂਗੇ ਕਿ ਆਪਣਾ ਨੁਕਸਾਨ ਕਰ ਲਾਂਗੇ। ਸੋ ਇਸ ਕਰਕੇ ਅਕਾਲੀ ਜਮਾਤ ਹੈ ਜਿਹੜੀ ਪੰਜਾਬ ਦੇ ਹਰ ਇੱਕ ਵਰਗ ਦਾ, ਤੇ ਸਾਡੇ ਬੁਲਾਰਿਆਂ ਨੂੰ ਫੋਨ ਕਰਕੇ ਧਮਕੀਆਂ ਦਿੱਤੀਆਂ ਜਾ ਰਹੀਆਂ, ਇੱਥੋਂ ਤੱਕ ਨੌਬਤ ਆਜੂ। ਕੀ ਇਹ ਸਾਡਾ ਦੇਸ਼ ਹੈ? ਅਸੀਂ ਮਹਿਸੂਸ ਕਰੀਏ ਕਿ ਸਾਡਾ ਦੇਸ਼ ਹੈ ਕਿ ਸਿੱਖਾਂ ਦੀ ਪਾਰਲੀਮੈਂਟ ਦੇ ਵਿੱਚ ਜਦੋਂ ਅਸੀਂ ਮੱਲ ਮਿਲਾਉਣ ਦੀ ਕੋਸ਼ਿਸ਼ ਕਰਦੇ ਹਾਂ, ਖੰਡਨ ਕਰਦੇ ਹਾਂ ਮਤੇ ਦਾ, ਤਾਂ ਸਾਡੇ ਭਰਾਵਾਂ ਤੋਂ ਵਿਰੋਧ ਕਰਾਇਆ ਜਾ ਰਿਹਾ, ਦਿੱਲੀਓਂ ਭੇਜੇ ਜਾਂਦੇ ਆ ਆਪਦੇ ਬੰਦੇ ਸਰਕਾਰਾਂ ਵੱਲੋਂ। ਇਸ ਹੱਦ ਤੱਕ ਸਾਨੂੰ ਬੇਗਾਨਗੀ ਦਾ, ਗੁਲਾਮੀ ਦਾ ਅਹਿਸਾਸ ਦਿਓਗੇ? ਸੋ ਇਹ ਕਰਕੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ, ਖਾਸ ਕਰ ਸਿੱਖ ਕੌਮ ਨੂੰ, ਮਜ਼ਦੂਰਾਂ ਨੂੰ, ਵਪਾਰੀਆਂ ਨੂੰ, ਪੰਜਾਬ ਦਾ ਵਸਿੰਦਾ ਜਿਸ ਦੇ ਖੂਨ ਦੇ ਵਿੱਚ ਇਹ ਹੈਗਾ ਕਿ ਅਸੀਂ ਜ਼ਬਰ ਜ਼ੁਲਮ ਦੇ ਖਿਲਾਫ ਲੜਾਈ ਲੜਨੀ ਹੈ। ਹੁਣ ਮੌਕਾ ਆ ਗਿਆ ਕਿ ਤੁਹਾਡਾ ਆਪਣੇ ਬਗਾਨੇ ਦਾ ਪਰਖ ਕਰਨਾ ਤੇ ਪੰਜਾਬ ਦਾ ਕੌਣ ਹੈ, ਦਿੱਲੀ ਦਾ ਕੌਣ ਹੈ, ਇਹ ਵੇਖਣਾ ਪਊ। ਇਹ ਲੜਾਈ ਪੰਜਾਬ ਅਤੇ ਦਿੱਲੀ ਤਖਤ ਦੀ ਹੈ। ਪੰਜਾਬ ਹੱਕ ਮੰਗਦਾ ਹੈ, ਦਿੱਲੀ ਤਖਤ ਦੇਣਾ ਨਹੀਂ ਚਾਹੁੰਦਾ।
ਠੀਕ ਹੈ, ਬਹੁਤ ਮਿਹਰਬਾਨੀ। ਤਾਂ ਮੈਂਬਰ ਐਸਜੀਪੀਸੀ ਗੁਰਪ੍ਰੀਤ ਝੱਬਰ ਖਾਸ ਤੌਰ ਤੇ ਬਾਗੀਆਂ ਤੇ ਜੰਮ ਕੇ ਬਰੇ ਨੇ। ਖਾਸ ਤੌਰ ਤੇ ਦੇਖਿਆ ਜਾਵੇ, ਕਹਿੰਦੇ ਹੁਣ ਰੁੱਤ ਨਵਿਆਂ ਦੀ ਆਈ ਹੈ। ਕੌਣ ਸੋਚ ਸਕਦਾ ਸੀ ਕਿ ਬਰਨਾਲਾ ਪਰਿਵਾਰ ਦੇ ਅਗੇਂਸਟ ਕੋਈ ਟਿਕਟ ਮੰਗ ਸਕਦਾ? ਬੀਬੀ ਜਗੀਰ ਕੌਰ ਜਦ ਤੱਕ ਨੇ, ਕਦੋਂ ਉੱਥੋਂ ਕੋਈ ਹੋਰ ਨਵਾਂ ਇਲੈਕਸ਼ਨ ਲੜ ਸਕਦਾ? ਤਾਂ ਹੁਣ ਕਹਿੰਦੇ ਚੰਗਾ ਹੋਇਆ ਇਹ ਲੋਕ ਚਲੇ ਗਏ ਨੇ, ਹੁਣ ਬਾਗੀ ਦੁਬਾਰਾ ਅਕਾਲੀ ਦਲ ਦੇ ਵਿੱਚ ਸੈੱਟ ਹੋਣਾ ਚਾਹੁੰਦੇ ਨੇ। ਲਗਾਤਾਰ ਵਕਫ ਬੋਰਡ ਦੀ ਗੱਲ ਹੈ, ਕਹਿੰਦੇ ਬੀਬੀ ਹਰਸਿਮਰਤ ਕੌਰ ਬਾਦਲ ਨੇ ਘੱਟ ਗਿਣਤੀਆਂ ਦੀ ਆਵਾਜ਼ ਬੁਲੰਦ ਕੀਤੀ ਹੈ। ਲੋੜ ਹੈ ਪੰਥਕ ਏਜੰਡਿਆਂ ਤੇ ਗੱਲ ਕਰਨ ਦੀ, ਲੋੜ ਹੈ ਪੰਥਕ ਪਾਰਟੀ ਦੀ ਦੁਬਾਰਾ ਰਿਵਾਈਵਲ ਦੀ, ਤਾਂ ਕਿ ਪੰਜਾਬ ਅਤੇ ਪੰਜਾਬੀਅਤ ਨੂੰ ਬਚਾਇਆ ਜਾ ਸਕੇ। ਕੈਮਰਾ ਪਰਸਨ ਰਮੇਸ਼ ਤੇ ਹੈਪੀ ਦੇ ਨਾਲ ਗਗਨ ਸ਼ੁਕਲਾ, Daily Post Punjabi.